ਹਾਂਜੀ ਸਰ, ਅੱਜ ਕੀ ਵਾਰਡ ਵਾਸੀਆਂ ਨੂੰ ਔਰ ਖਾਸ ਕਰਕੇ ਪੂਰਾ ਇਲਾਕਾ ਨਿਵਾਸੀਆਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਦੇਖੋ ਜੀ, ਅਸੀਂ ਬਾਰਾਂ ਤਰੀਕ, ਆਉਣ ਵਾਲੀ ਬਾਰਾਂ ਤਰੀਕ ਸਵੇਰੇ ਦਸ ਵਜੇ ਗੁਰਦੁਆਰਾ ਸਾਹਿਬ ਗੁਰੂ ਨਾਨਕਪੁਰਾ, ਗੁਰੂ ਨਾਨਕਪੁਰਾ ਰੋਡ ਦੇ ਉੱਪਰ ਵਾਰਡ ਨੰਬਰ ਛਿਆਹਠ ਦੇ ਵਿੱਚ ਇੱਕ ਪੈਨਸ਼ਨ ਕੈਂਪ ਹੈ ਜਿਹੜਾ ਬੁਢਾਪਾ ਪੈਨਸ਼ਨ, ਵਿਧਵਾ ਪੈਨਸ਼ਨ, ਹੈਂਡੀਕੈਪ ਪੈਨਸ਼ਨ, ਇਹਨਾਂ ਚੀਜ਼ਾਂ ਦਾ ਅਸੀਂ ਇੱਕ ਪੈਨਸ਼ਨ ਕੈਂਪ ਲਗਾ ਰਹੇ ਹਾਂ। ਔਰ ਮੇਰੀ ਸਾਰੇ ਹੀ ਇਲਾਕਾ ਨਿਵਾਸੀਆਂ ਨੂੰ ਬੇਨਤੀ ਹੈ, ਅਪੀਲ ਹੈ ਕਿ ਇਸ ਪੈਨਸ਼ਨ ਕੈਂਪ ਦਾ ਬੈਨੀਫਿਟ ਲੈਣ। ਅਸੀਂ ਪੈਨਸ਼ਨ ਲਗਵਾਉਣੀ ਹੋਏ, ਸਾਨੂੰ ਅਲੱਗ-ਅਲੱਗ ਦਫ਼ਤਰਾਂ ਦੇ ਵਿੱਚ ਜਾ ਕੇ ਹਰਾਸ ਹੋਣਾ ਪੈਂਦਾ ਹੈ, ਧੱਕੇ ਖਾਣੇ ਪੈਂਦੇ ਹੈ, ਕਈ ਵਾਰੀ ਡਾਕੂਮੈਂਟਸ ਕੰਪਲੀਟ ਨਹੀਂ ਹੋ ਪਾਉਂਦੇ ਨੌਲੇਜ ਘੱਟ ਹੋਣ ਦੇ ਕਾਰਨ। ਸਾਡੇ ਤਕਰੀਬਨ ਇੱਕੀ ਬਾਈ ਪੈਨਸ਼ਨ ਕੈਂਪ ਜਦੋਂ ਦੇ ਅਸੀਂ ਪਿਛਲੀ ਵਾਰੀ ਵੀ ਕਾਉਂਸਲਰ ਸੀ ਮੇਰੇ ਮਾਤਾ ਜੀ, ਅਸੀਂ ਲਗਾਏ ਹੈ। ਸਾਨੂੰ ਪਤਾ ਕਿਹੜਾ ਡਾਕੂਮੈਂਟ ਕਿਸ ਤਰੀਕੇ ਨਾਲ ਠੀਕ ਕਰਨਾ ਹੈ, ਕਿਹੜਾ ਕਿਸ ਤਰੀਕੇ ਨਾਲ ਫਾਰਮ ਦੇ ਵਿੱਚ ਰਿਜੈਕਸ਼ਨ ਆਉਂਦੀ ਹੈ। ਅਸੀਂ ਇਹ ਸਾਰੀਆਂ ਕਮੀਆਂ ਨੂੰ ਠੀਕ ਕਰਨਾ ਜਾਣਦੇ ਹਾਂ। ਔਰ ਜਿਹਦੇ ਵਾਸਤੇ ਲੋਕ ਕਈ ਵਾਰੀ ਦਫ਼ਤਰਾਂ ਦੇ ਵਿੱਚ ਜਾ ਕੇ ਕਿਰਾਇਆ ਵੀ ਲੱਗਦਾ ਹੈ, ਖੱਜਲ ਖਰਾਬੀ ਹੁੰਦੀ ਹੈ। ਇਹ ਸਾਰੀਆਂ ਠੀਕ ਕਰਨ ਲਈ ਅਸੀਂ ਉਹਨਾਂ ਦੇ ਡੋਰ ਸਟੈਪ ਦੇ ਉੱਪਰ ਪੈਨਸ਼ਨਸ ਲਗਾਉਣੀਆਂ। ਇਹਦੇ ਵਾਸਤੇ ਜਿਹੜਾ ਸੋਸ਼ਲ ਵੈਲਫੇਅਰ ਡਿਪਾਰਟਮੈਂਟ ਹੈ ਪੰਜਾਬ ਸਰਕਾਰ ਦਾ, ਉਹਦੇ ਅਧਿਕਾਰੀ ਵੀ ਆਉਣਗੇ। ਔਰ ਉਸ ਪੈਨਸ਼ਨ ਕੈਂਪ ਦੇ ਵਿੱਚ ਮੈਂ ਸਮਝਦਾ ਵਾਂ ਜਿੰਨੇ ਵੀ ਫਾਰਮ ਭਰੇ ਜਾਣਗੇ, ਅਸੀਂ ਕੋਸ਼ਿਸ਼ ਕਰਕੇ ਹਰ ਇੱਕ ਦੀ ਕਾਰਪੋਰੇਸ਼ਨ ਤੋਂ ਵੈਰੀਫਿਕੇਸ਼ਨ ਹੈ, ਚਾਹੇ ਡੀਸੀ ਆਫਿਸ ਦਾ ਕੋਈ ਕੰਮ ਹੈ, ਅਸੀਂ ਖੁਦ ਕਰਵਾ ਕੇ ਉਹਨਾਂ ਦੀ ਪੈਨਸ਼ਨਸ ਅਸੀਂ ਲਗਵਾ ਕੇ ਦਿਆਂਗੇ।
ਤੇ ਸਰ, ਇੱਕ ਸਵਾਲ ਹੋਰ ਸੀ ਕਿ ਇਹ ਪੈਨਸ਼ਨ ਕੈਂਪ ਕਿੰਨੀ ਤਰੀਕ ਨੂੰ ਲਗਾਇਆ ਜਾ ਰਿਹਾ ਔਰ ਇਹਦੇ ਵਿੱਚ ਆਮ ਪਬਲਿਕ ਨੂੰ ਕੀ ਕੀ ਡਾਕੂਮੈਂਟ ਚਾਹੀਦੇ ਹੈ?
ਬਾਰਾਂ ਜੂਨ ਦੋ ਹਜ਼ਾਰ ਪੱਚੀ ਨੂੰ ਸਵੇਰੇ ਦਸ ਵਜੇ ਪੈਨਸ਼ਨ ਕੈਂਪ ਲਗਾਇਆ ਜਾ ਰਿਹਾ। ਡਾਕੂਮੈਂਟਸ ਦੇ ਵਿੱਚ ਜਿਹੜਾ ਪੈਨਸ਼ਨ ਆਪਣੀ ਲਗਵਾਉਣਾ ਚਾਹੁੰਦਾ ਹੈ, ਉਹਦਾ ਜਿਹੜਾ ਆਧਾਰ ਕਾਰਡ ਹੈ, ਉਹਦਾ ਜਿਹੜਾ ਵੋਟਰ ਕਾਰਡ ਹੈ, ਔਰ ਜੇ ਵਿਡੋ ਪੈਨਸ਼ਨ ਹੈ ਤੇ ਡੈਥ ਸਰਟੀਫਿਕੇਟ ਹੈ। ਅਠਵੰਜਾ ਇਅਰਸ ਫੀਮੇਲਸ ਦੇ ਵਾਸਤੇ, ਅਠਵੰਜਾ ਸਾਲ ਫੀਮੇਲਸ ਦੇ ਵਾਸਤੇ, ਔਰ ਮੇਲਸ ਦੇ ਵਾਸਤੇ, ਬੰਦਿਆਂ ਦੇ ਵਾਸਤੇ ਪੈਂਹਠ ਸਾਲ ਉਮਰ ਹੋਣੀ ਚਾਹੀਦੀ ਹੈ। ਤੁਹਾਡੀ ਡੇਟ ਆਫ ਬਰਥ ਹੈ ਜਿਹੜੀ ਆਧਾਰ ਕਾਰਡ ਦੇ ਉੱਪਰ ਔਰ ਵੋਟਰ ਕਾਰਡ ਦੇ ਉੱਪਰ ਸੇਮ ਹੋਣੀ ਚਾਹੀਦੀ ਹੈ। ਨਾਲ ਤੁਸੀਂ ਆਪਣੇ ਇੱਕ ਸਿੰਗਲ ਅਕਾਊਂਟ ਦੀ ਪੈਨਸ਼ਨ ਦਾ ਜਿਹੜਾ ਹੀ ਕਾਪੀ ਹੈ, ਪਾਸਬੁੱਕ ਹੈ ਬੈਂਕ ਦੀ ਜਿਹੜੀ, ਉਹ ਲੈ ਕੇ ਆਣੀ ਹੈ, ਤਾਂ ਕਿ ਜਿਹੜੇ ਅਕਾਊਂਟ ਦੇ ਵਿੱਚ ਤੁਸੀਂ ਚਾਹੁੰਦੇ ਹੋ ਤੁਹਾਡੀ ਪੈਨਸ਼ਨ ਸਰਕਾਰ ਦੇ ਵੱਲੋਂ ਟ੍ਰਾਂਸਫਰ ਹੋਏ, ਉਹ ਨਾਲ ਲੈ ਕੇ ਆਣੀ ਹੈ।
ਤੇ ਸਰ, ਇਹ ਇਕੱਲਾ ਇੱਕੋ ਹੀ ਵਾਰਡ ਨੰਬਰ ਛਿਆਹਠ ਦੇ ਇੱਕ ਹੋਰ ਵੀ ਆਲੇ ਦੁਆਲੇ ਦੇ ਇਲਾਕਿਆਂ ਵਾਸਤੇ ਵੀ ਹੈ ਸੁਵਿਧਾ?
ਦੇਖੋ, ਅਸੀਂ ਜਿੰਨੇ ਵੀ ਪੈਨਸ਼ਨ ਕੈਂਪ ਲਗਾਉਂਦੇ ਆ ਨਾ ਜੀ, ਇਹ ਇੱਕ ਮੈਂ ਸਮਝਦਾ ਵਾਂ ਇੱਕ ਸੇਵਾਦਾਰ ਸਮਝ ਕੇ ਲਗਾਉਂਦੇ ਆ, ਇੱਕ ਕਾਉਂਸਲਰ ਸਮਝ ਕੇ ਨਹੀਂ ਲਗਾਉਂਦੇ। ਔਰ ਕਦੀ ਵੀ ਕਿਸੇ ਨੂੰ ਵਾਰਡ ਨਹੀਂ ਪੁੱਛੀ। ਕੋਈ ਵੀ ਪਰਸਨ ਜੇ ਬੈਨੀਫਿਟ ਲੈਣਾ ਚਾਹੁੰਦਾ ਇਸ ਪੈਨਸ਼ਨ ਕੈਂਪ ਦਾ, ਲੈ ਸਕਦਾ ਹੈ। ਹੋਰ ਵੀ ਸਾਰੇ ਆਸ-ਪਾਸ ਵੀ ਜਿਹੜੇ ਹੈਗੇ ਆ ਕਾਉਂਸਲਰ ਸਾਥੀ ਨੇ, ਸਾਡੇ ਭੈਣ ਭਰਾ ਨੇ, ਅਸੀਂ ਸਾਰਿਆਂ ਨੂੰ ਬੇਨਤੀ ਕਰਾਂਗੇ ਕਿ ਕੋਈ ਤੁਹਾਡੀ ਫੈਮਿਲੀ 'ਚ ਕੋਈ ਨਹੀਂ ਹੈਗਾ ਬ- ਅ, ਲੋੜਵੰਦ, ਤੇ ਆਸ ਪੜੋਸ ਆਪਣੇ ਮੁਹੱਲੇ ਦੇ ਵਿੱਚ, ਰਿਸ਼ਤੇਦਾਰੀ ਦੇ ਵਿੱਚ ਦੇਖ ਲਓ, ਤਾਂ ਕਿ ਕਿਸੇ ਦਾ ਭਲਾ ਇਸ ਤਰੀਕੇ ਦੇ ਨਾਲ ਵੀ ਕਰ ਲਈਏ, ਜੋ ਉਹਨਾਂ ਦਾ ਹੱਕ ਬਣਦਾ ਅਸੀਂ ਸਰਕਾਰ ਕੋਲੋਂ ਉਹਨਾਂ ਨੂੰ ਦਵਾਈਏ।
ਠੀਕ। ਹਾਂਜੀ ਸਰ, ਅੱਜ ਕੀ ਵਾਰਡ ਵਾਸੀਆਂ ਨੂੰ ਔਰ ਖਾਸ ਕਰਕੇ ਪੂਰਾ ਇਲਾਕਾ ਨਿਵਾਸੀਆਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਦੇਖੋ ਜੀ, ਅਸੀਂ ਬਾਰਾਂ ਤਰੀਕ, ਆਉਣ ਵਾਲੀ ਬਾਰਾਂ ਤਰੀਕ ਸਵੇਰੇ ਦਸ ਵਜੇ ਗੁਰਦੁਆਰਾ ਸਾਹਿਬ ਗੁਰੂ ਨਾਨਕਪੁਰਾ ਗੁਰੂ ਨਾਨਕਪੁਰਾ ਰੋਡ ਦੇ ਉੱਪਰ ਵਾਰਡ ਨੰਬਰ ਛਿਆਹਠ ਦੇ ਵਿੱਚ ਇੱਕ ਪੈਨਸ਼ਨ ਕੈਂਪ ਹੈ, ਜਿਹੜਾ ਬੁਢਾਪਾ ਪੈਨਸ਼ਨ, ਵਿਧਵਾ ਪੈਨਸ਼ਨ, ਹੈਂਡੀਕੈਪ ਪੈਨਸ਼ਨ, ਇਹਨਾਂ ਚੀਜ਼ਾਂ ਦਾ ਅਸੀਂ ਇੱਕ ਪੈਨਸ਼ਨ ਕੈਂਪ ਲਗਾ ਰਹੇ ਹਾਂ। ਔਰ ਮੇਰੇ ਸਾਰੇ ਹੀ ਇਲਾਕਾ ਨਿਵਾਸੀਆਂ ਨੂੰ ਬੇਨਤੀ ਹੈ, ਅਪੀਲ ਹੈ ਕਿ ਇਸ ਪੈਨਸ਼ਨ ਕੈਂਪ ਦਾ ਬੈਨੀਫਿਟ ਲੈਣ। ਅਸੀਂ ਪੈਨਸ਼ਨ ਲਗਵਾਉਣੀ ਹੋਏ, ਸਾਨੂੰ ਅਲੱਗ-ਅਲੱਗ ਦਫ਼ਤਰਾਂ ਦੇ ਵਿੱਚ ਜਾ ਕੇ ਹਰਾਸ ਹੋਣਾ ਪੈਂਦਾ ਹੈ, ਧੱਕੇ ਖਾਣੇ ਪੈਂਦੇ ਹੈ, ਕਈ ਵਾਰੀ ਡਾਕੂਮੈਂਟਸ ਕੰਪਲੀਟ ਨਹੀਂ ਹੋ ਪਾਉਂਦੇ ਨੌਲੇਜ ਘੱਟ ਹੋਣ ਦੇ ਕਾਰਨ। ਸਾਡੇ ਤਕਰੀਬਨ ਇੱਕੀ ਬਾਈ ਪੈਨਸ਼ਨ ਕੈਂਪ ਜਦੋਂ ਦੇ ਅਸੀਂ, ਪਿਛਲੀ ਵਾਰੀ ਵੀ ਕਾਉਂਸਲਰ ਸੀ ਮੇਰੇ ਮਾਤਾ ਜੀ, ਅਸੀਂ ਲਗਾਏ ਹੈ। ਸਾਨੂੰ ਪਤਾ ਕਿਹੜਾ ਡਾਕੂਮੈਂਟ ਕਿਸ ਤਰੀਕੇ ਨਾਲ ਠੀਕ ਕਰਨਾ ਹੈ, ਕਿਹੜਾ ਕਿਸ ਤਰੀਕੇ ਨਾਲ ਫਾਰਮ ਦੇ ਵਿੱਚ ਰਿਜੈਕਸ਼ਨ ਆਉਂਦੀ ਹੈ। ਅਸੀਂ ਇਹ ਸਾਰੀਆਂ ਕਮੀਆਂ ਨੂੰ ਠੀਕ ਕਰਨਾ ਜਾਣਦੇ ਹਾਂ ਔਰ ਜਿਹਦੇ ਵਾਸਤੇ ਲੋਕ ਕਈ ਵਾਰੀ ਦਫ਼ਤਰਾਂ ਦੇ ਵਿੱਚ ਜਾ ਕੇ ਕਿਰਾਇਆ ਵੀ ਲੱਗਦਾ ਹੈ, ਖੱਜਲ ਖਰਾਬੀ ਹੁੰਦੀ ਹੈ। ਇਹ ਸਾਰੀਆਂ ਠੀਕ ਕਰਨ ਲਈ ਅਸੀਂ ਉਹਨਾਂ ਦੇ ਡੋਰ ਸਟੈਪ ਦੇ ਉੱਪਰ ਪੈਨਸ਼ਨਸ ਲਗਾਉਣੀਆਂ। ਇਹਦੇ ਵਾਸਤੇ ਜਿਹੜਾ ਸੋਸ਼ਲ ਵੈਲਫੇਅਰ ਡਿਪਾਰਟਮੈਂਟ ਹੈ ਪੰਜਾਬ ਸਰਕਾਰ ਦਾ, ਉਹਦੇ ਅਧਿਕਾਰੀ ਵੀ ਆਉਣਗੇ। ਔਰ ਉਸ ਪੈਨਸ਼ਨ ਕੈਂਪ ਦੇ ਵਿੱਚ ਮੈਂ ਸਮਝਦਾ ਵਾਂ ਜਿੰਨੇ ਵੀ ਫਾਰਮ ਭਰੇ ਜਾਣਗੇ, ਅਸੀਂ ਕੋਸ਼ਿਸ਼ ਕਰਕੇ ਹਰ ਇੱਕ ਦੀ ਕਾਰਪੋਰੇਸ਼ਨ ਤੋਂ ਵੈਰੀਫਿਕੇਸ਼ਨ ਹੈ, ਚਾਹੇ ਡੀਸੀ ਆਫਿਸ ਦਾ ਕੋਈ ਕੰਮ ਹੈ, ਅਸੀਂ ਖੁਦ ਕਰਵਾ ਕੇ ਉਹਨਾਂ ਦੀ ਪੈਨਸ਼ਨਸ ਅਸੀਂ ਲਗਵਾ ਕੇ ਦਿਆਂਗੇ।
ਤੇ ਸਰ, ਇੱਕ ਸਵਾਲ ਹੋਰ ਸੀ ਕਿ ਇਹ ਪੈਨਸ਼ਨ ਕੈਂਪ ਕਿੰਨੀ ਤਰੀਕ ਨੂੰ ਲਗਾਇਆ ਜਾ ਰਿਹਾ ਔਰ ਇਹਦੇ ਵਿੱਚ ਆਮ ਪਬਲਿਕ ਨੂੰ ਕੀ ਕੀ ਡਾਕੂਮੈਂਟ ਚਾਹੀਦੇ ਆ?
ਬਾਰਾਂ ਜੂਨ ਦੋ ਹਜ਼ਾਰ ਪੱਚੀ ਨੂੰ ਸਵੇਰੇ ਦਸ ਵਜੇ ਪੈਨਸ਼ਨ ਕੈਂਪ ਲਗਾਇਆ ਜਾ ਰਿਹਾ। ਡਾਕੂਮੈਂਟਸ ਦੇ ਵਿੱਚ ਜਿਹੜਾ ਪੈਨਸ਼ਨ ਆਪਣੀ ਲਗਵਾਉਣਾ ਚਾਹੁੰਦਾ ਹੈ, ਉਹਦਾ ਜਿਹੜਾ ਆਧਾਰ ਕਾਰਡ ਹੈ, ਉਹਦਾ ਜਿਹੜਾ ਵੋਟਰ ਕਾਰਡ ਹੈ ਔਰ ਜੇ ਵਿਡੋ ਪੈਨਸ਼ਨ ਹੈ ਤੇ ਡੈਥ ਸਰਟੀਫਿਕੇਟ ਹੈ। ਅਠਵੰਜਾ ਇਅਰਸ ਫੀਮੇਲਸ ਦੇ ਵਾਸਤੇ, ਅਠਵੰਜਾ ਸਾਲ ਫੀਮੇਲਸ ਦੇ ਵਾਸਤੇ ਔਰ ਮੇਲਸ ਦੇ ਵਾਸਤੇ, ਬੰਦਿਆਂ ਦੇ ਵਾਸਤੇ ਪੈਂਹਠ ਸਾਲ ਉਮਰ ਹੋਣੀ ਚਾਹੀਦੀ ਹੈ। ਤੁਹਾਡੀ ਡੇਟ ਆਫ ਬਰਥ ਹੈ ਜਿਹੜੀ ਆਧਾਰ ਕਾਰਡ ਦੇ ਉੱਪਰ ਔਰ ਵੋਟਰ ਕਾਰਡ ਦੇ ਉੱਪਰ ਸੇਮ ਹੋਣੀ ਚਾਹੀਦੀ ਹੈ। ਨਾਲ ਤੁਸੀਂ ਆਪਣੇ ਇੱਕ ਸਿੰਗਲ ਅਕਾਊਂਟ ਦੀ ਪੈਨਸ਼ਨ ਦਾ ਜਿਹੜਾ ਹੀ ਕਾਪੀ ਹੈ, ਪਾਸਬੁੱਕ ਹੈ ਬੈਂਕ ਦੀ ਜਿਹੜੀ, ਉਹ ਲੈ ਕੇ ਆਣੀ ਹੈ, ਤਾਂ ਕਿ ਜਿਹੜੇ ਅਕਾਊਂਟ ਦੇ ਵਿੱਚ ਤੁਸੀਂ ਚਾਹੁੰਦੇ ਹੋ ਤੁਹਾਡੀ ਪੈਨਸ਼ਨ ਸਰਕਾਰ ਦੇ ਵੱਲੋਂ ਟ੍ਰਾਂਸਫਰ ਹੋਏ, ਉਹ ਨਾਲ ਲੈ ਕੇ ਆਣੀ ਹੈ।
ਤੇ ਸਰ, ਇਹ ਇਕੱਲਾ ਇੱਕੋ ਹੀ ਵਾਰਡ ਨੰਬਰ ਛਿਆਹਠ ਦੇ ਇੱਕ ਹੋਰ ਵੀ ਆਲੇ ਦੁਆਲੇ ਦੇ ਇਲਾਕਿਆਂ ਵਾਸਤੇ ਵੀ ਹੈ ਸੁਵਿਧਾ?
ਦੇਖੋ, ਅਸੀਂ ਜਿੰਨੇ ਵੀ ਪੈਨਸ਼ਨ ਕੈਂਪ ਲਗਾਉਂਦੇ ਆ ਨਾ ਜੀ, ਇਹ ਇੱਕ ਮੈਂ ਸਮਝਦਾ ਵਾਂ ਇੱਕ ਸੇਵਾਦਾਰ ਸਮਝ ਕੇ ਲਗਾਉਂਦੇ ਆ, ਇੱਕ ਕਾਉਂਸਲਰ ਸਮਝ ਕੇ ਨਹੀਂ ਲਗਾਉਂਦੇ। ਔਰ ਕਦੀ ਵੀ ਕਿਸੇ ਨੂੰ ਵਾਰਡ ਨਹੀਂ ਪੁੱਛੀ। ਕੋਈ ਵੀ ਪਰਸਨ ਜੇ ਬੈਨੀਫਿਟ ਲੈਣਾ ਚਾਹੁੰਦਾ ਇਸ ਪੈਨਸ਼ਨ ਕੈਂਪ ਦਾ, ਲੈ ਸਕਦਾ ਹੈ। ਹੋਰ ਵੀ ਸਾਰੇ ਆਸ-ਪਾਸ ਵੀ ਜਿਹੜੇ ਹੈਗੇ ਆ ਕਾਉਂਸਲਰ ਸਾਥੀ ਨੇ, ਸਾਡੇ ਭੈਣ ਭਰਾ ਨੇ, ਅਸੀਂ ਸਾਰਿਆਂ ਨੂੰ ਬੇਨਤੀ ਕਰਾਂਗੇ ਕਿ ਕੋਈ ਤੁਹਾਡੀ ਫੈਮਿਲੀ 'ਚ ਕੋਈ ਨਹੀਂ ਹੈਗਾ ਬ- ਅ, ਲੋੜਵੰਦ ਤੇ ਆਸ ਪੜੋਸ ਆਪਣੇ ਮੁਹੱਲੇ ਦੇ ਵਿੱਚ, ਰਿਸ਼ਤੇਦਾਰੀ ਦੇ ਵਿੱਚ ਦੇਖ ਲਓ, ਤਾਂ ਕਿ ਕਿਸੇ ਦਾ ਭਲਾ ਇਸ ਤਰੀਕੇ ਦੇ ਨਾਲ ਵੀ ਕਰ ਲਈਏ, ਜੋ ਉਹਨਾਂ ਦਾ ਹੱਕ ਬਣਦਾ ਅਸੀਂ ਸਰਕਾਰ ਕੋਲੋਂ ਉਹਨਾਂ ਨੂੰ ਦਵਾਈਏ।
ਠੀਕ। ਹਾਂਜੀ ਸਰ, ਅੱਜ ਕੀ ਵਾਰਡ ਵਾਸੀਆਂ ਨੂੰ ਔਰ ਖਾਸ ਕਰਕੇ ਪੂਰੇ ਇਲਾਕਾ ਨਿਵਾਸੀਆਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਦੇਖੋ ਜੀ, ਅਸੀਂ ਬਾਰਾਂ ਤਰੀਕ, ਆਉਣ ਵਾਲੀ ਬਾਰਾਂ ਤਰੀਕ ਸਵੇਰੇ ਦਸ ਵਜੇ ਗੁਰਦੁਆਰਾ ਸਾਹਿਬ ਗੁਰੂ ਨਾਨਕਪੁਰਾ ਗੁਰੂ ਨਾਨਕਪੁਰਾ ਰੋਡ ਦੇ ਉੱਪਰ ਵਾਰਡ ਨੰਬਰ ਛਿਆਹਠ ਦੇ ਵਿੱਚ ਇੱਕ ਪੈਨਸ਼ਨ ਕੈਂਪ ਹੈ, ਜਿਹੜਾ ਬੁਢਾਪਾ ਪੈਨਸ਼ਨ, ਵਿਧਵਾ ਪੈਨਸ਼ਨ, ਹੈਂਡੀਕੈਪ ਪੈਨਸ਼ਨ, ਇਹਨਾਂ ਚੀਜ਼ਾਂ ਦਾ ਅਸੀਂ ਇੱਕ ਪੈਨਸ਼ਨ ਕੈਂਪ ਲਗਾ ਰਹੇ ਹਾਂ। ਔਰ ਮੇਰੇ ਸਾਰੇ ਹੀ ਇਲਾਕਾ ਨਿਵਾਸੀਆਂ ਨੂੰ ਬੇਨਤੀ ਹੈ, ਅਪੀਲ ਹੈ ਕਿ ਇਸ ਪੈਨਸ਼ਨ ਕੈਂਪ ਦਾ ਬੈਨੀਫਿਟ ਲੈਣ। ਅਸੀਂ ਪੈਨਸ਼ਨ ਲਗਵਾਉਣੀ ਹੋਏ, ਸਾਨੂੰ ਅਲੱਗ-ਅਲੱਗ ਦਫ਼ਤਰਾਂ ਦੇ ਵਿੱਚ ਜਾ ਕੇ ਹਰਾਸ ਹੋਣਾ ਪੈਂਦਾ ਹੈ, ਧੱਕੇ ਖਾਣੇ ਪੈਂਦੇ ਹੈ, ਕਈ ਵਾਰੀ ਡਾਕੂਮੈਂਟਸ ਕੰਪਲੀਟ ਨਹੀਂ ਹੋ ਪਾਉਂਦੇ ਨੌਲੇਜ ਘੱਟ ਹੋਣ ਦੇ ਕਾਰਨ।
ਸਾਡੇ ਤਕਰੀਬਨ ਇੱਕੀ ਬਾਈ ਪੈਨਸ਼ਨ ਕੈਂਪ ਜਦੋਂ ਦੇ ਅਸੀਂ, ਪਿਛਲੀ ਵਾਰੀ ਵੀ ਕਾਉਂਸਲਰ ਸੀ ਮੇਰੇ ਮਾਤਾ ਜੀ, ਅਸੀਂ ਲਗਾਏ ਹੈ। ਸਾਨੂੰ ਪਤਾ ਕਿਹੜਾ ਡਾਕੂਮੈਂਟ ਕਿਸ ਤਰੀਕੇ ਨਾਲ ਠੀਕ ਕਰਨਾ ਹੈ, ਕਿਹੜਾ ਕਿਸ ਤਰੀਕੇ ਨਾਲ ਫਾਰਮ ਦੇ ਵਿੱਚ ਰਿਜੈਕਸ਼ਨ ਆਉਂਦੀ ਹੈ। ਅਸੀਂ ਸਾਰੀਆਂ ਕਮੀਆਂ ਨੂੰ ਠੀਕ ਕਰਨਾ ਜਾਣਦੇ ਹਾਂ ਔਰ ਜਿਹਦੇ ਵਾਸਤੇ ਲੋਕ ਕਈ ਵਾਰੀ ਦਫ਼ਤਰਾਂ ਦੇ ਵਿੱਚ ਜਾ ਕੇ ਕਿਰਾਇਆ ਵੀ ਲੱਗਦਾ ਹੈ, ਖੱਜਲ ਖਰਾਬੀ ਹੁੰਦੀ ਹੈ। ਇਹ ਸਾਰੀਆਂ ਠੀਕ ਕਰਨ ਲਈ ਅਸੀਂ ਉਹਨਾਂ ਦੇ ਡੋਰ ਸਟੈਪ ਦੇ ਉੱਪਰ ਪੈਨਸ਼ਨਸ ਲਗਾਉਣੀਆਂ। ਇਹਦੇ ਵਾਸਤੇ ਜਿਹੜਾ ਸੋਸ਼ਲ ਵੈਲਫੇਅਰ ਡਿਪਾਰਟਮੈਂਟ ਹੈ ਪੰਜਾਬ ਸਰਕਾਰ ਦਾ, ਉਹਦੇ ਅਧਿਕਾਰੀ ਵੀ ਆਉਣਗੇ ਔਰ ਉਸ ਪੈਨਸ਼ਨ ਕੈਂਪ ਦੇ ਵਿੱਚ ਮੈਂ ਸਮਝਦਾ ਵਾਂ ਜਿੰਨੇ ਵੀ ਫਾਰਮ ਭਰੇ ਜਾਣਗੇ, ਅਸੀਂ ਕੋਸ਼ਿਸ਼ ਕਰਕੇ ਹਰ ਇੱਕ ਦੀ ਕਾਰਪੋਰੇਸ਼ਨ ਤੋਂ ਵੈਰੀਫਿਕੇਸ਼ਨ ਹੈ, ਚਾਹੇ ਡੀਸੀ ਆਫਿਸ ਦਾ ਕੋਈ ਕੰਮ ਹੈ, ਅਸੀਂ ਖੁਦ ਕਰਵਾ ਕੇ ਉਹਨਾਂ ਦੀ ਪੈਨਸ਼ਨਸ ਅਸੀਂ ਲਗਵਾ ਕੇ ਦਿਆਂਗੇ।
ਤੇ ਸਰ, ਇੱਕ ਸਵਾਲ ਹੋਰ ਸੀ ਕਿ ਇਹ ਪੈਨਸ਼ਨ ਕੈਂਪ ਕਿੰਨੀ ਤਰੀਕ ਨੂੰ ਲਗਾਇਆ ਜਾ ਰਿਹਾ ਔਰ ਇਹਦੇ ਵਿੱਚ ਆਮ ਪਬਲਿਕ ਨੂੰ ਕੀ ਕੀ ਡਾਕੂਮੈਂਟ ਚਾਹੀਦੇ ਆ?
ਬਾਰਾਂ ਜੂਨ ਦੋ ਹਜ਼ਾਰ ਪੱਚੀ ਨੂੰ ਸਵੇਰੇ ਦਸ ਵਜੇ ਪੈਨਸ਼ਨ ਕੈਂਪ ਲਗਾਇਆ ਜਾ ਰਿਹਾ। ਡਾਕੂਮੈਂਟਸ ਦੇ ਵਿੱਚ ਜਿਹੜਾ ਪੈਨਸ਼ਨ ਆਪਣੀ ਲਗਵਾਉਣਾ ਚਾਹੁੰਦਾ ਹੈ, ਉਹਦਾ ਜਿਹੜਾ ਆਧਾਰ ਕਾਰਡ ਹੈ, ਉਹਦਾ ਜਿਹੜਾ ਵੋਟਰ ਕਾਰਡ ਹੈ ਔਰ ਜੇ ਵਿਡੋ ਪੈਨਸ਼ਨ ਹੈ ਤੇ ਡੈਥ ਸਰਟੀਫਿਕੇਟ ਹੈ। ਅਠਵੰਜਾ ਇਅਰਸ ਫੀਮੇਲਸ ਦੇ ਵਾਸਤੇ, ਅਠਵੰਜਾ ਸਾਲ ਫੀਮੇਲਸ ਦੇ ਵਾਸਤੇ ਔਰ ਮੇਲਸ ਦੇ ਵਾਸਤੇ, ਬੰਦਿਆਂ ਦੇ ਵਾਸਤੇ ਪੈਂਹਠ ਸਾਲ ਉਮਰ ਹੋਣੀ ਚਾਹੀਦੀ ਹੈ। ਤੁਹਾਡੀ ਡੇਟ ਆਫ ਬਰਥ ਹੈ ਜਿਹੜੀ ਆਧਾਰ ਕਾਰਡ ਦੇ ਉੱਪਰ ਔਰ ਵੋਟਰ ਕਾਰਡ ਦੇ ਉੱਪਰ ਸੇਮ ਹੋਣੀ ਚਾਹੀਦੀ ਹੈ। ਨਾਲ ਤੁਸੀਂ ਆਪਣੇ ਇੱਕ ਸਿੰਗਲ ਅਕਾਊਂਟ ਦੀ ਪੈਨਸ਼ਨ ਦਾ ਜਿਹੜਾ ਹੀ ਕਾਪੀ ਹੈ, ਪਾਸਬੁੱਕ ਹੈ ਬੈਂਕ ਦੀ ਜਿਹੜੀ, ਉਹ ਲੈ ਕੇ ਆਣੀ ਹੈ, ਤਾਂ ਕਿ ਜਿਹੜੇ ਅਕਾਊਂਟ ਦੇ ਵਿੱਚ ਤੁਸੀਂ ਚਾਹੁੰਦੇ ਹੋ ਤੁਹਾਡੀ ਪੈਨਸ਼ਨ ਸਰਕਾਰ ਦੇ ਵੱਲੋਂ ਟ੍ਰਾਂਸਫਰ ਹੋਏ, ਉਹ ਨਾਲ ਲੈ ਕੇ ਆਣੀ ਹੈ।
ਤੇ ਸਰ, ਇਹ ਇਕੱਲਾ ਇੱਕੋ ਹੀ ਵਾਰਡ ਨੰਬਰ ਛਿਆਹਠ ਦੇ ਇੱਕ ਹੋਰ ਵੀ ਆਲੇ ਦੁਆਲੇ ਦੇ ਇਲਾਕਿਆਂ ਵਾਸਤੇ ਵੀ ਹੈ ਸੁਵਿਧਾ?
ਦੇਖੋ, ਅਸੀਂ ਜਿੰਨੇ ਵੀ ਪੈਨਸ਼ਨ ਕੈਂਪ ਲਗਾਉਂਦੇ ਆ ਨਾ ਜੀ, ਇਹ ਇੱਕ ਮੈਂ ਸਮਝਦਾ ਵਾਂ ਇੱਕ ਸੇਵਾਦਾਰ ਸਮਝ ਕੇ ਲਗਾਉਂਦੇ ਆ, ਇੱਕ ਕਾਉਂਸਲਰ ਸਮਝ ਕੇ ਨਹੀਂ ਲਗਾਉਂਦੇ ਔਰ ਕਦੀ ਵੀ ਕਿਸੇ ਨੂੰ ਵਾਰਡ ਨਹੀਂ ਪੁੱਛੀ। ਕੋਈ ਵੀ ਪਰਸਨ ਜੇ ਬੈਨੀਫਿਟ ਲੈਣਾ ਚਾਹੁੰਦਾ ਇਸ ਪੈਨਸ਼ਨ ਕੈਂਪ ਦਾ, ਲੈ ਸਕਦਾ ਹੈ। ਹੋਰ ਵੀ ਸਾਰੇ ਆਸ-ਪਾਸ ਵੀ ਜਿਹੜੇ ਹੈਗੇ ਆ ਕਾਉਂਸਲਰ ਸਾਥੀ ਨੇ, ਸਾਡੇ ਭੈਣ ਭਰਾ ਨੇ, ਅਸੀਂ ਸਾਰਿਆਂ ਨੂੰ ਬੇਨਤੀ ਕਰਾਂਗੇ ਕਿ ਕੋਈ ਤੁਹਾਡੀ ਫੈਮਿਲੀ 'ਚ ਕੋਈ ਨਹੀਂ ਹੈਗਾ ਬ- ਅ, ਲੋੜਵੰਦ ਤੇ ਆਸ ਪੜੋਸ ਆਪਣੇ ਮੁਹੱਲੇ ਦੇ ਵਿੱਚ, ਰਿਸ਼ਤੇਦਾਰੀ ਦੇ ਵਿੱਚ ਦੇਖ ਲਓ, ਤਾਂ ਕਿ ਕਿਸੇ ਦਾ ਭਲਾ ਇਸ ਤਰੀਕੇ ਦੇ ਨਾਲ ਵੀ ਕਰ ਲਈਏ, ਜੋ ਉਹਨਾਂ ਦਾ ਹੱਕ ਬਣਦਾ ਅਸੀਂ ਸਰਕਾਰ ਕੋਲੋਂ ਉਹਨਾਂ ਨੂੰ ਦਵਾਈਏ।
ਠੀਕ। ਹਾਂਜੀ ਸਰ, ਅੱਜ ਕੀ ਵਾਰਡ ਵਾਸੀਆਂ ਨੂੰ ਔਰ ਖਾਸ ਕਰਕੇ ਪੂਰੇ ਇਲਾਕਾ ਨਿਵਾਸੀਆਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਦੇਖੋ ਜੀ, ਅਸੀਂ ਬਾਰਾਂ ਤਰੀਕ, ਆਉਣ ਵਾਲੀ ਬਾਰਾਂ ਤਰੀਕ ਸਵੇਰੇ ਦਸ ਵਜੇ ਗੁਰਦੁਆਰਾ ਸਾਹਿਬ ਗੁਰੂ ਨਾਨਕਪੁਰਾ, ਗੁਰੂ ਨਾਨਕਪੁਰਾ ਰੋਡ ਦੇ ਉੱਪਰ ਵਾਰਡ ਨੰਬਰ ਛਿਆਹਠ ਦੇ ਵਿੱਚ ਇੱਕ ਪੈਨਸ਼ਨ ਕੈਂਪ ਹੈ ਜਿਹੜਾ ਬੁਢਾਪਾ ਪੈਨਸ਼ਨ, ਵਿਧਵਾ ਪੈਨਸ਼ਨ, ਹੈਂਡੀਕੈਪ ਪੈਨਸ਼ਨ, ਇਹਨਾਂ ਚੀਜ਼ਾਂ ਦਾ ਅਸੀਂ ਇੱਕ ਪੈਨਸ਼ਨ ਕੈਂਪ ਲਗਾ ਰਹੇ ਹਾਂ। ਔਰ ਮੇਰੀ ਸਾਰੇ ਹੀ ਇਲਾਕਾ ਨਿਵਾਸੀਆਂ ਨੂੰ ਬੇਨਤੀ ਹੈ, ਅਪੀਲ ਹੈ ਕਿ ਇਸ ਪੈਨਸ਼ਨ ਕੈਂਪ ਦਾ ਬੈਨੀਫਿਟ ਲੈਣ। ਅਸੀਂ ਪੈਨਸ਼ਨ ਲਗਵਾਉਣੀ ਹੋਏ ਸਾਨੂੰ ਅਲੱਗ-ਅਲੱਗ ਦਫ਼ਤਰਾਂ ਦੇ ਵਿੱਚ ਜਾ ਕੇ ਹਰਾਸ ਹੋਣਾ ਪੈਂਦਾ ਹੈ, ਧੱਕੇ ਖਾਣੇ ਪੈਂਦੇ ਹੈ, ਕਈ ਵਾਰੀ ਡਾਕੂਮੈਂਟਸ ਕੰਪਲੀਟ ਨਹੀਂ ਹੋ ਪਾਉਂਦੇ ਨੌਲੇਜ ਘੱਟ ਹੋਣ ਦੇ ਕਾਰਨ। ਸਾਡੇ ਤਕਰੀਬਨ ਇੱਕੀ ਬਾਈ ਪੈਨਸ਼ਨ ਕੈਂਪ ਜਦੋਂ ਦੇ ਅਸੀਂ, ਪਿਛਲੀ ਵਾਰੀ ਵੀ ਕਾਉਂਸਲਰ ਸੀ ਮੇਰੇ ਮਾਤਾ ਜੀ, ਅਸੀਂ ਲਗਾਏ ਹੈ। ਸਾਨੂੰ ਪਤਾ ਕਿਹੜਾ ਡਾਕੂਮੈਂਟ ਕਿਸ ਤਰੀਕੇ ਨਾਲ ਠੀਕ ਕਰਨਾ ਹੈ, ਕਿਹੜਾ ਕਿਸ ਤਰੀਕੇ ਨਾਲ ਫਾਰਮ ਦੇ ਵਿੱਚ ਰਿਜੈਕਸ਼ਨ ਆਉਂਦੀ ਹੈ। ਅਸੀਂ ਸਾਰੀਆਂ ਕਮੀਆਂ ਨੂੰ ਠੀਕ ਕਰਨਾ ਜਾਣਦੇ ਹਾਂ ਔਰ ਜਿਹਦੇ ਵਾਸਤੇ ਲੋਕ ਕਈ ਵਾਰੀ ਦਫ਼ਤਰਾਂ ਦੇ ਵਿੱਚ ਜਾ ਕੇ ਕਿਰਾਇਆ ਵੀ ਲੱਗਦਾ ਹੈ, ਖੱਜਲ ਖਰਾਬੀ ਹੁੰਦੀ ਹੈ। ਇਹ ਸਾਰੀਆਂ ਠੀਕ ਕਰਨ ਲਈ ਅਸੀਂ ਉਹਨਾਂ ਦੇ ਡੋਰ ਸਟੈਪ ਦੇ ਉੱਪਰ ਪੈਨਸ਼ਨਸ ਲਗਾਉਣੀਆਂ। ਇਹਦੇ ਵਾਸਤੇ ਜਿਹੜਾ ਸੋਸ਼ਲ ਵੈਲਫੇਅਰ ਡਿਪਾਰਟਮੈਂਟ ਹੈ ਪੰਜਾਬ ਸਰਕਾਰ ਦਾ, ਉਹਦੇ ਅਧਿਕਾਰੀ ਵੀ ਆਉਣਗੇ ਔਰ ਉਸ ਪੈਨਸ਼ਨ ਕੈਂਪ ਦੇ ਵਿੱਚ ਮੈਂ ਸਮਝਦਾ ਵਾਂ ਜਿੰਨੇ ਵੀ ਫਾਰਮ ਭਰੇ ਜਾਣਗੇ, ਅਸੀਂ ਕੋਸ਼ਿਸ਼ ਕਰਕੇ ਹਰ ਇੱਕ ਦੀ ਕਾਰਪੋਰੇਸ਼ਨ ਤੋਂ ਵੈਰੀਫਿਕੇਸ਼ਨ ਹੈ, ਚਾਹੇ ਡੀਸੀ ਆਫਿਸ ਦਾ ਕੋਈ ਕੰਮ ਹੈ, ਅਸੀਂ ਖੁਦ ਕਰਵਾ ਕੇ ਉਹਨਾਂ ਦੀ ਪੈਨਸ਼ਨਸ ਅਸੀਂ ਲਗਵਾ ਕੇ ਦਿਆਂਗੇ।
ਤੇ ਸਰ, ਇੱਕ ਸਵਾਲ ਹੋਰ ਸੀ ਕਿ ਇਹ ਪੈਨਸ਼ਨ ਕੈਂਪ ਕਿੰਨੀ ਤਰੀਕ ਨੂੰ ਲਗਾਇਆ ਜਾ ਰਿਹਾ ਔਰ ਇਹਦੇ ਵਿੱਚ ਆਮ ਪਬਲਿਕ ਨੂੰ ਕੀ ਕੀ ਡਾਕੂਮੈਂਟ ਚਾਹੀਦੇ ਹੈ?
ਬਾਰਾਂ ਜੂਨ ਦੋ ਹਜ਼ਾਰ ਪੱਚੀ ਨੂੰ ਸਵੇਰੇ ਦਸ ਵਜੇ ਪੈਨਸ਼ਨ ਕੈਂਪ ਲਗਾਇਆ ਜਾ ਰਿਹਾ। ਡਾਕੂਮੈਂਟਸ ਦੇ ਵਿੱਚ ਜਿਹੜਾ ਪੈਨਸ਼ਨ ਆਪਣੀ ਲਗਵਾਉਣਾ ਚਾਹੁੰਦਾ ਹੈ, ਉਹਦਾ ਜਿਹੜਾ ਆਧਾਰ ਕਾਰਡ ਹੈ, ਉਹਦਾ ਜਿਹੜਾ ਵੋਟਰ ਕਾਰਡ ਹੈ ਔਰ ਜੇ ਵਿਡੋ ਪੈਨਸ਼ਨ ਹੈ ਤੇ ਡੈਥ ਸਰਟੀਫਿਕੇਟ ਹੈ। ਅਠਵੰਜਾ ਇਅਰਸ ਫੀਮੇਲਸ ਦੇ ਵਾਸਤੇ, ਅਠਵੰਜਾ ਸਾਲ ਫੀਮੇਲਸ ਦੇ ਵਾਸਤੇ ਔਰ ਮੇਲਸ ਦੇ ਵਾਸਤੇ, ਬੰਦਿਆਂ ਦੇ ਵਾਸਤੇ ਪੈਂਹਠ ਸਾਲ ਉਮਰ ਹੋਣੀ ਚਾਹੀਦੀ ਹੈ। ਤੁਹਾਡੀ ਡੇਟ ਆਫ ਬਰਥ ਹੈ ਜਿਹੜੀ ਆਧਾਰ ਕਾਰਡ ਦੇ ਉੱਪਰ ਔਰ ਵੋਟਰ ਕਾਰਡ ਦੇ ਉੱਪਰ ਸੇਮ ਹੋਣੀ ਚਾਹੀਦੀ ਹੈ। ਨਾਲ ਤੁਸੀਂ ਆਪਣੇ ਇੱਕ ਸਿੰਗਲ ਅਕਾਊਂਟ ਦੀ ਪੈਨਸ਼ਨ ਦਾ ਜਿਹੜਾ ਹੀ ਕਾਪੀ ਹੈ, ਪਾਸਬੁੱਕ ਹੈ ਬੈਂਕ ਦੀ ਜਿਹੜੀ, ਉਹ ਲੈ ਕੇ ਆਣੀ ਹੈ ਤਾਂ ਕਿ ਜਿਹੜੇ ਅਕਾਊਂਟ ਦੇ ਵਿੱਚ ਤੁਸੀਂ ਚਾਹੁੰਦੇ ਹੋ ਤੁਹਾਡੀ ਪੈਨਸ਼ਨ ਸਰਕਾਰ ਦੇ ਵੱਲੋਂ ਟ੍ਰਾਂਸਫਰ ਹੋਏ, ਉਹ ਨਾਲ ਲੈ ਕੇ ਆਣੀ ਹੈ।
ਤੇ ਸਰ, ਇਹ ਇਕੱਲਾ ਇੱਕੋ ਹੀ ਵਾਰਡ ਨੰਬਰ ਛਿਆਹਠ ਦੇ ਇੱਕ ਹੋਰ ਵੀ ਆਲੇ ਦੁਆਲੇ ਦੇ ਇਲਾਕਿਆਂ ਵਾਸਤੇ ਵੀ ਹੈ ਸੁਵਿਧਾ?
ਦੇਖੋ, ਅਸੀਂ ਜਿੰਨੇ ਵੀ ਪੈਨਸ਼ਨ ਕੈਂਪ ਲਗਾਉਂਦੇ ਆ ਨਾ ਜੀ, ਇਹ ਇੱਕ ਮੈਂ ਸਮਝਦਾ ਵਾਂ ਇੱਕ ਸੇਵਾਦਾਰ ਸਮਝ ਕੇ ਲਗਾਉਂਦੇ ਆ, ਇੱਕ ਕਾਉਂਸਲਰ ਸਮਝ ਕੇ ਨਹੀਂ ਲਗਾਉਂਦੇ ਔਰ ਕਦੀ ਵੀ ਕਿਸੇ ਨੂੰ ਵਾਰਡ ਨਹੀਂ ਪੁੱਛੀ। ਕੋਈ ਵੀ ਪਰਸਨ ਜੇ ਬੈਨੀਫਿਟ ਲੈਣਾ ਚਾਹੁੰਦਾ ਇਸ ਪੈਨਸ਼ਨ ਕੈਂਪ ਦਾ, ਲੈ ਸਕਦਾ ਹੈ। ਹੋਰ ਵੀ ਸਾਰੇ ਆਸ-ਪਾਸ ਵੀ ਜਿਹੜੇ ਹੈਗੇ ਆ ਕਾਉਂਸਲਰ ਸਾਥੀ ਨੇ, ਸਾਡੇ ਭੈਣ ਭਰਾ ਨੇ, ਅਸੀਂ ਸਾਰਿਆਂ ਨੂੰ ਬੇਨਤੀ ਕਰਾਂਗੇ ਕਿ ਕੋਈ ਤੁਹਾਡੀ ਫੈਮਿਲੀ 'ਚ ਕੋਈ ਨਹੀਂ ਹੈਗਾ ਬ- ਅ, ਲੋੜਵੰਦ ਤੇ ਆਸ ਪੜੋਸ ਆਪਣੇ ਮੁਹੱਲੇ ਦੇ ਵਿੱਚ, ਰਿਸ਼ਤੇਦਾਰੀ ਦੇ ਵਿੱਚ ਦੇਖ ਲਓ ਤਾਂ ਕਿ ਕਿਸੇ ਦਾ ਭਲਾ ਇਸ ਤਰੀਕੇ ਦੇ ਨਾਲ ਵੀ ਕਰ ਲਈਏ, ਜੋ ਉਹਨਾਂ ਦਾ ਹੱਕ ਬਣਦਾ ਅਸੀਂ ਸਰਕਾਰ ਕੋਲੋਂ ਉਹਨਾਂ ਨੂੰ ਦਵਾਈਏ।
ਠੀਕ। ਹਾਂਜੀ ਸਰ, ਅੱਜ ਕੀ ਵਾਰਡ ਵਾਸੀਆਂ ਨੂੰ ਔਰ ਖਾਸ ਕਰਕੇ ਪੂਰੇ ਇਲਾਕਾ ਨਿਵਾਸੀਆਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਦੇਖੋ ਜੀ, ਅਸੀਂ ਬਾਰਾਂ ਤਰੀਕ, ਆਉਣ ਵਾਲੀ ਬਾਰਾਂ ਤਰੀਕ ਸਵੇਰੇ ਦਸ ਵਜੇ ਗੁਰਦੁਆਰਾ ਸਾਹਿਬ ਗੁਰੂ ਨਾਨਕਪੁਰਾ, ਗੁਰੂ ਨਾਨਕਪੁਰਾ ਰੋਡ ਦੇ ਉੱਪਰ ਵਾਰਡ ਨੰਬਰ ਛਿਆਹਠ ਦੇ ਵਿੱਚ ਇੱਕ ਪੈਨਸ਼ਨ ਕੈਂਪ ਹੈ ਜਿਹੜਾ ਬੁਢਾਪਾ ਪੈਨਸ਼ਨ, ਵਿਧਵਾ ਪੈਨਸ਼ਨ, ਹੈਂਡੀਕੈਪ ਪੈਨਸ਼ਨ, ਇਹਨਾਂ ਚੀਜ਼ਾਂ ਦਾ ਅਸੀਂ ਇੱਕ ਪੈਨਸ਼ਨ ਕੈਂਪ ਲਗਾ ਰਹੇ ਹਾਂ ਔਰ ਮੇਰੀ ਸਾਰੇ ਹੀ ਇਲਾਕਾ ਨਿਵਾਸੀਆਂ ਨੂੰ ਬੇਨਤੀ ਹੈ, ਅਪੀਲ ਹੈ ਕਿ ਇਸ ਪੈਨਸ਼ਨ ਕੈਂਪ ਦਾ ਬੈਨੀਫਿਟ ਲੈਣ। ਅਸੀਂ ਪੈਨਸ਼ਨ ਲਗਵਾਉਣੀ ਹੋਏ ਸਾਨੂੰ ਅਲੱਗ-ਅਲੱਗ ਦਫ਼ਤਰਾਂ ਦੇ ਵਿੱਚ ਜਾ ਕੇ ਹਰਾਸ ਹੋਣਾ ਪੈਂਦਾ ਹੈ, ਧੱਕੇ ਖਾਣੇ ਪੈਂਦੇ ਹੈ, ਕਈ ਵਾਰੀ ਡਾਕੂਮੈਂਟਸ ਕੰਪਲੀਟ ਨਹੀਂ ਹੋ ਪਾਉਂਦੇ ਨੌਲੇਜ ਘੱਟ ਹੋਣ ਦੇ ਕਾਰਨ। ਸਾਡੇ ਤਕਰੀਬਨ ਇੱਕੀ ਬਾਈ ਪੈਨਸ਼ਨ ਕੈਂਪ ਜਦੋਂ ਦੇ ਅਸੀਂ ਪਿਛਲੀ ਵਾਰੀ ਵੀ ਕਾਉਂਸਲਰ ਸੀ ਮੇਰੇ ਮਾਤਾ ਜੀ, ਅਸੀਂ ਲਗਾਏ ਹੈ। ਸਾਨੂੰ ਪਤਾ ਕਿਹੜਾ ਡਾਕੂਮੈਂਟ ਕਿਸ ਤਰੀਕੇ ਨਾਲ ਠੀਕ ਕਰਨਾ ਹੈ, ਕਿਹੜਾ ਕਿਸ ਤਰੀਕੇ ਨਾਲ ਫਾਰਮ ਦੇ ਵਿੱਚ ਰਿਜੈਕਸ਼ਨ ਆਉਂਦੀ ਹੈ। ਅਸੀਂ ਇਹ ਸਾਰੀਆਂ ਕਮੀਆਂ ਨੂੰ ਠੀਕ ਕਰਨਾ ਜਾਣਦੇ ਹਾਂ ਔਰ ਜਿਹਦੇ ਵਾਸਤੇ ਲੋਕ ਕਈ ਵਾਰੀ ਦਫ਼ਤਰਾਂ ਦੇ ਵਿੱਚ ਜਾ ਕੇ ਕਿਰਾਇਆ ਵੀ ਲੱਗਦਾ ਹੈ, ਖੱਜਲ ਖਰਾਬੀ ਹੁੰਦੀ ਹੈ। ਇਹ ਸਾਰੀਆਂ ਠੀਕ ਕਰਨ ਲਈ ਅਸੀਂ ਉਹਨਾਂ ਦੇ ਡੋਰ ਸਟੈਪ ਦੇ ਉੱਪਰ ਪੈਨਸ਼ਨਸ ਲਗਾਉਣੀਆਂ। ਇਹਦੇ ਵਾਸਤੇ ਜਿਹੜਾ ਸੋਸ਼ਲ ਵੈਲਫੇਅਰ ਡਿਪਾਰਟਮੈਂਟ ਹੈ ਪੰਜਾਬ ਸਰਕਾਰ ਦਾ, ਉਹਦੇ ਅਧਿਕਾਰੀ ਵੀ ਆਉਣਗੇ ਔਰ ਉਸ ਪੈਨਸ਼ਨ ਕੈਂਪ ਦੇ ਵਿੱਚ ਮੈਂ ਸਮਝਦਾ ਵਾਂ ਜਿੰਨੇ ਵੀ ਫਾਰਮ ਭਰੇ ਜਾਣਗੇ, ਅਸੀਂ ਕੋਸ਼ਿਸ਼ ਕਰਕੇ ਹਰ ਇੱਕ ਦੀ ਕਾਰਪੋਰੇਸ਼ਨ ਤੋਂ ਵੈਰੀਫਿਕੇਸ਼ਨ ਹੈ, ਚਾਹੇ ਡੀਸੀ ਆਫਿਸ ਦਾ ਕੋਈ ਕੰਮ ਹੈ, ਅਸੀਂ ਖੁਦ ਕਰਵਾ ਕੇ ਉਹਨਾਂ ਦੀ ਪੈਨਸ਼ਨਸ ਅਸੀਂ ਲਗਵਾ ਕੇ ਦਿਆਂਗੇ।
ਤੇ ਸਰ, ਇੱਕ ਸਵਾਲ ਹੋਰ ਸੀ ਕਿ ਇਹ ਪੈਨਸ਼ਨ ਕੈਂਪ ਕਿੰਨੀ ਤਰੀਕ ਨੂੰ ਲਗਾਇਆ ਜਾ ਰਿਹਾ ਔਰ ਇਹਦੇ ਵਿੱਚ ਆਮ ਪਬਲਿਕ ਨੂੰ ਕੀ ਕੀ ਡਾਕੂਮੈਂਟ ਚਾਹੀਦੇ ਹੈ?
ਬਾਰਾਂ ਜੂਨ ਦੋ ਹਜ਼ਾਰ ਪੱਚੀ ਨੂੰ ਸਵੇਰੇ ਦਸ ਵਜੇ ਪੈਨਸ਼ਨ ਕੈਂਪ ਲਗਾਇਆ ਜਾ ਰਿਹਾ। ਡਾਕੂਮੈਂਟਸ ਦੇ ਵਿੱਚ ਜਿਹੜਾ ਪੈਨਸ਼ਨ ਆਪਣੀ ਲਗਵਾਉਣਾ ਚਾਹੁੰਦਾ ਹੈ, ਉਹਦਾ ਜਿਹੜਾ ਆਧਾਰ ਕਾਰਡ ਹੈ, ਉਹਦਾ ਜਿਹੜਾ ਵੋਟਰ ਕਾਰਡ ਹੈ ਔਰ ਜੇ ਵਿਡੋ ਪੈਨਸ਼ਨ ਹੈ ਤੇ ਡੈਥ ਸਰਟੀਫਿਕੇਟ ਹੈ। ਅਠਵੰਜਾ ਇਅਰਸ ਫੀਮੇਲਸ ਦੇ ਵਾਸਤੇ, ਅਠਵੰਜਾ ਸਾਲ ਫੀਮੇਲਸ ਦੇ ਵਾਸਤੇ ਔਰ ਮੇਲਸ ਦੇ ਵਾਸਤੇ, ਬੰਦਿਆਂ ਦੇ ਵਾਸਤੇ ਪੈਂਹਠ ਸਾਲ ਉਮਰ ਹੋਣੀ ਚਾਹੀਦੀ ਹੈ। ਤੁਹਾਡੀ ਡੇਟ ਆਫ ਬਰਥ ਹੈ ਜਿਹੜੀ ਆਧਾਰ ਕਾਰਡ ਦੇ ਉੱਪਰ ਔਰ ਵੋਟਰ ਕਾਰਡ ਦੇ ਉੱਪਰ ਸੇਮ ਹੋਣੀ ਚਾਹੀਦੀ ਹੈ। ਨਾਲ ਤੁਸੀਂ ਆਪਣੇ ਇੱਕ ਸਿੰਗਲ ਅਕਾਊਂਟ ਦੀ ਪੈਨਸ਼ਨ ਦਾ ਜਿਹੜਾ ਹੀ ਕਾਪੀ ਹੈ, ਪਾਸਬੁੱਕ ਹੈ ਬੈਂਕ ਦੀ ਜਿਹੜੀ, ਉਹ ਲੈ ਕੇ ਆਣੀ ਹੈ, ਤਾਂ ਕਿ ਜਿਹੜੇ ਅਕਾਊਂਟ ਦੇ ਵਿੱਚ ਤੁਸੀਂ ਚਾਹੁੰਦੇ ਹੋ ਤੁਹਾਡੀ ਪੈਨਸ਼ਨ ਸਰਕਾਰ ਦੇ ਵੱਲੋਂ ਟ੍ਰਾਂਸਫਰ ਹੋਏ, ਉਹ ਨਾਲ ਲੈ ਕੇ ਆਣੀ ਹੈ।
ਤੇ ਸਰ, ਇਕੱਲਾ ਇੱਕੋ ਹੀ ਵਾਰਡ ਨੰਬਰ ਛਿਆਹਠ ਦੇ ਇੱਕ ਹੋਰ ਵੀ ਆਲੇ ਦੁਆਲੇ ਦੇ ਇਲਾਕਿਆਂ ਵਾਸਤੇ ਵੀ ਹੈ ਸੁਵਿਧਾ?
ਦੇਖੋ, ਅਸੀਂ ਜਿੰਨੇ ਵੀ ਪੈਨਸ਼ਨ ਕੈਂਪ ਲਗਾਉਂਦੇ ਆ ਨਾ ਜੀ, ਇਹ ਇੱਕ ਮੈਂ ਸਮਝਦਾ ਵਾਂ ਇੱਕ ਸੇਵਾਦਾਰ ਸਮਝ ਕੇ ਲਗਾਉਂਦੇ ਆ, ਇੱਕ ਕਾਉਂਸਲਰ ਸਮਝ ਕੇ ਨਹੀਂ ਲਗਾਉਂਦੇ। ਔਰ ਕਦੀ ਵੀ ਕਿਸੇ ਨੂੰ ਵਾਰਡ ਨਹੀਂ ਪੁੱਛੀ। ਕੋਈ ਵੀ ਪਰਸਨ ਜੇ ਬੈਨੀਫਿਟ ਲੈਣਾ ਚਾਹੁੰਦਾ ਇਸ ਪੈਨਸ਼ਨ ਕੈਂਪ ਦਾ, ਲੈ ਸਕਦਾ ਹੈ। ਹੋਰ ਵੀ ਸਾਰੇ ਆਸ-ਪਾਸ ਵੀ ਜਿਹੜੇ ਹੈਗੇ ਆ ਕਾਉਂਸਲਰ ਸਾਥੀ ਨੇ, ਸਾਡੇ ਭੈਣ ਭਰਾ ਨੇ, ਅਸੀਂ ਸਾਰਿਆਂ ਨੂੰ ਬੇਨਤੀ ਕਰਾਂਗੇ ਕਿ ਕੋਈ ਤੁਹਾਡੀ ਫੈਮਿਲੀ 'ਚ ਕੋਈ ਨਹੀਂ ਹੈਗਾ ਬ- ਅ, ਲੋੜਵੰਦ ਤੇ ਆਸ ਪੜੋਸ ਆਪਣੇ ਮੁਹੱਲੇ ਦੇ ਵਿੱਚ, ਰਿਸ਼ਤੇਦਾਰੀ ਦੇ ਵਿੱਚ ਦੇਖ ਲਓ, ਤਾਂ ਕਿ ਕਿਸੇ ਦਾ ਭਲਾ ਇਸ ਤਰੀਕੇ ਦੇ ਨਾਲ ਵੀ ਕਰ ਲਈਏ, ਜੋ ਉਹਨਾਂ ਦਾ ਹੱਕ ਬਣਦਾ ਅਸੀਂ ਸਰਕਾਰ ਕੋਲੋਂ ਉਹਨਾਂ ਨੂੰ ਦਵਾਈਏ।
ਠੀਕ। ਹਾਂਜੀ ਸਰ, ਅੱਜ ਕੀ ਵਾਰਡ ਵਾਸੀਆਂ ਨੂੰ ਔਰ ਖਾਸ ਕਰਕੇ ਪੂਰੇ ਇਲਾਕਾ ਨਿਵਾਸੀਆਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਦੇਖੋ ਜੀ, ਅਸੀਂ ਬਾਰਾਂ ਤਰੀਕ, ਆਉਣ ਵਾਲੀ ਬਾਰਾਂ ਤਰੀਕ ਸਵੇਰੇ ਦਸ ਵਜੇ ਗੁਰਦੁਆਰਾ ਸਾਹਿਬ ਗੁਰੂ ਨਾਨਕਪੁਰਾ ਗੁਰੂ ਨਾਨਕਪੁਰਾ ਰੋਡ ਦੇ ਉੱਪਰ ਵਾਰਡ ਨੰਬਰ ਛਿਆਹਠ ਦੇ ਵਿੱਚ ਇੱਕ ਪੈਨਸ਼ਨ ਕੈਂਪ ਹੈ ਜਿਹੜਾ ਬੁਢਾਪਾ ਪੈਨਸ਼ਨ, ਵਿਧਵਾ ਪੈਨਸ਼ਨ, ਹੈਂਡੀਕੈਪ ਪੈਨਸ਼ਨ, ਇਹਨਾਂ ਚੀਜ਼ਾਂ ਦਾ ਅਸੀਂ ਇੱਕ ਪੈਨਸ਼ਨ ਕੈਂਪ ਲਗਾ ਰਹੇ ਹਾਂ। ਔਰ ਮੇਰੀ ਸਾਰੇ ਹੀ ਇਲਾਕਾ ਨਿਵਾਸੀਆਂ ਨੂੰ ਬੇਨਤੀ ਹੈ, ਅਪੀਲ ਹੈ ਕਿ ਇਸ ਪੈਨਸ਼ਨ ਕੈਂਪ ਦਾ ਬੈਨੀਫਿਟ ਲੈਣ। ਅਸੀਂ ਪੈਨਸ਼ਨ ਲਗਵਾਉਣੀ ਹੋਏ, ਸਾਨੂੰ ਅਲੱਗ-ਅਲੱਗ ਦਫ਼ਤਰਾਂ ਦੇ ਵਿੱਚ ਜਾ ਕੇ ਹਰਾਸ ਹੋਣਾ ਪੈਂਦਾ ਹੈ, ਧੱਕੇ ਖਾਣੇ ਪੈਂਦੇ ਹੈ, ਕਈ ਵਾਰੀ ਡਾਕੂਮੈਂਟਸ ਕੰਪਲੀਟ ਨਹੀਂ ਹੋ ਪਾਉਂਦੇ ਨੌਲੇਜ ਘੱਟ ਹੋਣ ਦੇ ਕਾਰਨ। ਸਾਡੇ ਤਕਰੀਬਨ ਇੱਕੀ ਬਾਈ ਪੈਨਸ਼ਨ ਕੈਂਪ ਜਦੋਂ ਦੇ ਅਸੀਂ, ਪਿਛਲੀ ਵਾਰੀ ਵੀ ਕਾਉਂਸਲਰ ਸੀ ਮੇਰੇ ਮਾਤਾ ਜੀ, ਅਸੀਂ ਲਗਾਏ ਹੈ। ਸਾਨੂੰ ਪਤਾ ਕਿਹੜਾ ਡਾਕੂਮੈਂਟ ਕਿਸ ਤਰੀਕੇ ਨਾਲ ਠੀਕ ਕਰਨਾ ਹੈ, ਕਿਹੜਾ ਕਿਸ ਤਰੀਕੇ ਨਾਲ ਫਾਰਮ ਦੇ ਵਿੱਚ ਰਿਜੈਕਸ਼ਨ ਆਉਂਦੀ ਹੈ। ਅਸੀਂ ਇਹ ਸਾਰੀਆਂ ਕਮੀਆਂ ਨੂੰ ਠੀਕ ਕਰਨਾ ਜਾਣਦੇ ਹਾਂ। ਔਰ ਜਿਹਦੇ ਵਾਸਤੇ ਲੋਕ ਕਈ ਵਾਰੀ ਦਫ਼ਤਰਾਂ ਦੇ ਵਿੱਚ ਜਾ ਕੇ ਕਿਰਾਇਆ ਵੀ ਲੱਗਦਾ ਹੈ, ਖੱਜਲ ਖਰਾਬੀ ਹੁੰਦੀ ਹੈ, ਇਹ ਸਾਰੀਆਂ ਠੀਕ ਕਰਨ ਲਈ ਅਸੀਂ ਉਹਨਾਂ ਦੇ ਡੋਰ ਸਟੈਪ ਦੇ ਉੱਪਰ ਪੈਨਸ਼ਨਸ ਲਗਾਉਣੀਆਂ। ਇਹਦੇ ਵਾਸਤੇ ਜਿਹੜਾ ਸੋਸ਼ਲ ਵੈਲਫੇਅਰ ਡਿਪਾਰਟਮੈਂਟ ਹੈ ਪੰਜਾਬ ਸਰਕਾਰ ਦਾ, ਉਹਦੇ ਅਧਿਕਾਰੀ ਵੀ ਆਉਣਗੇ। ਔਰ ਉਸ ਪੈਨਸ਼ਨ ਕੈਂਪ ਦੇ ਵਿੱਚ ਮੈਂ ਸਮਝਦਾ ਵਾਂ ਜਿੰਨੇ ਵੀ ਫਾਰਮ ਭਰੇ ਜਾਣਗੇ, ਅਸੀਂ ਕੋਸ਼ਿਸ਼ ਕਰਕੇ ਹਰ ਇੱਕ ਦੀ ਕਾਰਪੋਰੇਸ਼ਨ ਤੋਂ ਵੈਰੀਫਿਕੇਸ਼ਨ ਹੈ, ਚਾਹੇ ਡੀਸੀ ਆਫਿਸ ਦਾ ਕੋਈ ਕੰਮ ਹੈ, ਅਸੀਂ ਖੁਦ ਕਰਵਾ ਕੇ ਉਹਨਾਂ ਦੀ ਪੈਨਸ਼ਨਸ ਅਸੀਂ ਲਗਵਾ ਕੇ ਦਿਆਂਗੇ।
ਤੇ ਸਰ, ਇੱਕ ਸਵਾਲ ਹੋਰ ਸੀ ਕਿ ਇਹ ਪੈਨਸ਼ਨ ਕੈਂਪ ਕਿੰਨੀ ਤਰੀਕ ਨੂੰ ਲਗਾਇਆ ਜਾ ਰਿਹਾ ਔਰ ਇਹਦੇ ਵਿੱਚ ਆਮ ਪਬਲਿਕ ਨੂੰ ਕੀ ਕੀ ਡਾਕੂਮੈਂਟ ਚਾਹੀਦੇ ਆ?
ਬਾਰਾਂ ਜੂਨ ਦੋ ਹਜ਼ਾਰ ਪੱਚੀ ਨੂੰ ਸਵੇਰੇ ਦਸ ਵਜੇ ਪੈਨਸ਼ਨ ਕੈਂਪ ਲਗਾਇਆ ਜਾ ਰਿਹਾ। ਡਾਕੂਮੈਂਟਸ ਦੇ ਵਿੱਚ ਜਿਹੜਾ ਪੈਨਸ਼ਨ ਆਪਣੀ ਲਗਵਾਉਣਾ ਚਾਹੁੰਦਾ ਹੈ, ਉਹਦਾ ਜਿਹੜਾ ਆਧਾਰ ਕਾਰਡ ਹੈ, ਉਹਦਾ ਜਿਹੜਾ ਵੋਟਰ ਕਾਰਡ ਹੈ, ਔਰ ਜੇ ਵਿਡੋ ਪੈਨਸ਼ਨ ਹੈ ਤੇ ਡੈਥ ਸਰਟੀਫਿਕੇਟ ਹੈ। ਅਠਵੰਜਾ ਇਅਰਸ ਫੀਮੇਲਸ ਦੇ ਵਾਸਤੇ, ਅਠਵੰਜਾ ਸਾਲ ਫੀਮੇਲਸ ਦੇ ਵਾਸਤੇ ਔਰ ਮੇਲਸ ਦੇ ਵਾਸਤੇ, ਬੰਦਿਆਂ ਦੇ ਵਾਸਤੇ ਪੈਂਹਠ ਸਾਲ ਉਮਰ ਹੋਣੀ ਚਾਹੀਦੀ ਹੈ। ਤੁਹਾਡੀ ਡੇਟ ਆਫ ਬਰਥ ਹੈ ਜਿਹੜੀ ਆਧਾਰ ਕਾਰਡ ਦੇ ਉੱਪਰ ਔਰ ਵੋਟਰ ਕਾਰਡ ਦੇ ਉੱਪਰ ਸੇਮ ਹੋਣੀ ਚਾਹੀਦੀ ਹੈ। ਨਾਲ ਤੁਸੀਂ ਆਪਣੇ ਇੱਕ ਸਿੰਗਲ ਅਕਾਊਂਟ ਦੀ ਪੈਨਸ਼ਨ ਦਾ ਜਿਹੜਾ ਹੀ ਕਾਪੀ ਹੈ, ਪਾਸਬੁੱਕ ਹੈ ਬੈਂਕ ਦੀ ਜਿਹੜੀ, ਉਹ ਲੈ ਕੇ ਆਣੀ ਹੈ, ਤਾਂ ਕਿ ਜਿਹੜੇ ਅਕਾਊਂਟ ਦੇ ਵਿੱਚ ਤੁਸੀਂ ਚਾਹੁੰਦੇ ਹੋ ਤੁਹਾਡੀ ਪੈਨਸ਼ਨ ਸਰਕਾਰ ਦੇ ਵੱਲੋਂ ਟ੍ਰਾਂਸਫਰ ਹੋਏ, ਉਹ ਨਾਲ ਲੈ ਕੇ ਆਣੀ ਹੈ।
ਤੇ ਸਰ, ਇਕੱਲਾ ਇੱਕੋ ਹੀ ਵਾਰਡ ਨੰਬਰ ਛਿਆਹਠ ਦੇ ਕਿ ਹੋਰ ਵੀ ਆਲੇ ਦੁਆਲੇ ਦੇ ਇਲਾਕਿਆਂ ਵਾਸਤੇ ਵੀ ਹੈ ਸੁਵਿਧਾ?
ਦੇਖੋ, ਅਸੀਂ ਜਿੰਨੇ ਵੀ ਪੈਨਸ਼ਨ ਕੈਂਪ ਲਗਾਉਂਦੇ ਆ ਨਾ ਜੀ, ਇਹ ਇੱਕ ਮੈਂ ਸਮਝਦਾ ਵਾਂ ਇੱਕ ਸੇਵਾਦਾਰ ਸਮਝ ਕੇ ਲਗਾਉਂਦੇ ਆ, ਇੱਕ ਕਾਉਂਸਲਰ ਸਮਝ ਕੇ ਨਹੀਂ ਲਗਾਉਂਦੇ। ਔਰ ਕਦੀ ਵੀ ਕਿਸੇ ਨੂੰ ਵਾਰਡ ਨਹੀਂ ਪੁੱਛੀ। ਕੋਈ ਵੀ ਪਰਸਨ ਜੇ ਬੈਨੀਫਿਟ ਲੈਣਾ ਚਾਹੁੰਦਾ ਇਸ ਪੈਨਸ਼ਨ ਕੈਂਪ ਦਾ, ਲੈ ਸਕਦਾ ਹੈ। ਹੋਰ ਵੀ ਸਾਰੇ ਆਸ-ਪਾਸ ਵੀ ਜਿਹੜੇ ਹੈਗੇ ਆ ਕਾਉਂਸਲਰ ਸਾਥੀ ਨੇ, ਸਾਡੇ ਭੈਣ ਭਰਾ ਨੇ, ਅਸੀਂ ਸਾਰਿਆਂ ਨੂੰ ਬੇਨਤੀ ਕਰਾਂਗੇ ਕਿ ਕੋਈ ਤੁਹਾਡੀ ਫੈਮਿਲੀ 'ਚ ਕੋਈ ਨਹੀਂ ਹੈਗਾ ਬ- ਅ, ਲੋੜਵੰਦ ਤੇ ਆਸ ਪੜੋਸ, ਆਪਣੇ ਮੁਹੱਲੇ ਦੇ ਵਿੱਚ, ਰਿਸ਼ਤੇਦਾਰੀ ਦੇ ਵਿੱਚ ਦੇਖ ਲਓ, ਤਾਂ ਕਿ ਕਿਸੇ ਦਾ ਭਲਾ ਇਸ ਤਰੀਕੇ ਦੇ ਨਾਲ ਵੀ ਕਰ ਲਈਏ, ਜੋ ਉਹਨਾਂ ਦਾ ਹੱਕ ਬਣਦਾ ਅਸੀਂ ਸਰਕਾਰ ਕੋਲੋਂ ਉਹਨਾਂ ਨੂੰ ਦਵਾਈਏ।
ਠੀਕ। ਹਾਂਜੀ ਸਰ, ਅੱਜ ਕੀ ਵਾਰਡ ਵਾਸੀਆਂ ਨੂੰ ਔਰ ਖਾਸ ਕਰਕੇ ਪੂਰੇ ਇਲਾਕਾ ਨਿਵਾਸੀਆਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਦੇਖੋ ਜੀ, ਅਸੀਂ ਬਾਰਾਂ ਤਰੀਕ, ਆਉਣ ਵਾਲੀ ਬਾਰਾਂ ਤਰੀਕ ਸਵੇਰੇ ਦਸ ਵਜੇ ਗੁਰਦੁਆਰਾ ਸਾਹਿਬ ਗੁਰੂ ਨਾਨਕਪੁਰਾ ਗੁਰੂ ਨਾਨਕਪੁਰਾ ਰੋਡ ਦੇ ਉੱਪਰ ਵਾਰਡ ਨੰਬਰ ਛਿਆਹਠ ਦੇ ਵਿੱਚ ਇੱਕ ਪੈਨਸ਼ਨ ਕੈਂਪ ਹੈ ਜਿਹੜਾ ਬੁਢਾਪਾ ਪੈਨਸ਼ਨ, ਵਿਧਵਾ ਪੈਨਸ਼ਨ, ਹੈਂਡੀਕੈਪ ਪੈਨਸ਼ਨ, ਇਹਨਾਂ ਚੀਜ਼ਾਂ ਦਾ ਅਸੀਂ ਇੱਕ ਪੈਨਸ਼ਨ ਕੈਂਪ ਲਗਾ ਰਹੇ ਹਾਂ। ਔਰ ਮੇਰੀ ਸਾਰੇ ਹੀ ਇਲਾਕਾ ਨਿਵਾਸੀਆਂ ਨੂੰ ਬੇਨਤੀ ਹੈ, ਅਪੀਲ ਹੈ ਕਿ ਇਸ ਪੈਨਸ਼ਨ ਕੈਂਪ ਦਾ ਬੈਨੀਫਿਟ ਲੈਣ। ਅਸੀਂ ਪੈਨਸ਼ਨ ਲਗਵਾਉਣੀ ਹੋਏ, ਸਾਨੂੰ ਅਲੱਗ-ਅਲੱਗ ਦਫ਼ਤਰਾਂ ਦੇ ਵਿੱਚ ਜਾ ਕੇ ਹਰਾਸ ਹੋਣਾ ਪੈਂਦਾ ਹੈ, ਧੱਕੇ ਖਾਣੇ ਪੈਂਦੇ ਹੈ, ਕਈ ਵਾਰੀ ਡਾਕੂਮੈਂਟਸ ਕੰਪਲੀਟ ਨਹੀਂ ਹੋ ਪਾਉਂਦੇ ਨੌਲੇਜ ਘੱਟ ਹੋਣ ਦੇ ਕਾਰਨ। ਸਾਡੇ ਤਕਰੀਬਨ ਇੱਕੀ ਬਾਈ ਪੈਨਸ਼ਨ ਕੈਂਪ ਜਦੋਂ ਦੇ ਅਸੀਂ, ਪਿਛਲੀ ਵਾਰੀ ਵੀ ਕਾਉਂਸਲਰ ਸੀ ਮੇਰੇ ਮਾਤਾ ਜੀ, ਅਸੀਂ ਲਗਾਏ ਹੈ। ਸਾਨੂੰ ਪਤਾ ਕਿਹੜਾ ਡਾਕੂਮੈਂਟ ਕਿਸ ਤਰੀਕੇ ਨਾਲ ਠੀਕ ਕਰਨਾ ਹੈ, ਕਿਹੜਾ ਕਿਸ ਤਰੀਕੇ ਨਾਲ ਫਾਰਮ ਦੇ ਵਿੱਚ ਰਿਜੈਕਸ਼ਨ ਆਉਂਦੀ ਹੈ। ਅਸੀਂ ਸਾਰੀਆਂ ਕਮੀਆਂ ਨੂੰ ਠੀਕ ਕਰਨਾ ਜਾਣਦੇ ਹਾਂ। ਔਰ ਜਿਹਦੇ ਵਾਸਤੇ ਲੋਕ ਕਈ ਵਾਰੀ ਦਫ਼ਤਰਾਂ ਦੇ ਵਿੱਚ ਜਾ ਕੇ ਕਿਰਾਇਆ ਵੀ ਲੱਗਦਾ ਹੈ, ਖੱਜਲ ਖਰਾਬੀ ਹੁੰਦੀ ਹੈ, ਇਹ ਸਾਰੀਆਂ ਠੀਕ ਕਰਨ ਲਈ ਅਸੀਂ ਉਹਨਾਂ ਦੇ ਡੋਰ ਸਟੈਪ ਦੇ ਉੱਪਰ ਪੈਨਸ਼ਨਸ ਲਗਾਉਣੀਆਂ। ਇਹਦੇ ਵਾਸਤੇ ਜਿਹੜਾ ਸੋਸ਼ਲ ਵੈਲਫੇਅਰ ਡਿਪਾਰਟਮੈਂਟ ਹੈ ਪੰਜਾਬ ਸਰਕਾਰ ਦਾ, ਉਹਦੇ ਅਧਿਕਾਰੀ ਵੀ ਆਉਣਗੇ। ਔਰ ਉਸ ਪੈਨਸ਼ਨ ਕੈਂਪ ਦੇ ਵਿੱਚ ਮੈਂ ਸਮਝਦਾ ਵਾਂ ਜਿੰਨੇ ਵੀ ਫਾਰਮ ਭਰੇ ਜਾਣਗੇ, ਅਸੀਂ ਕੋਸ਼ਿਸ਼ ਕਰਕੇ ਹਰ ਇੱਕ ਦੀ ਕਾਰਪੋਰੇਸ਼ਨ ਤੋਂ ਵੈਰੀਫਿਕੇਸ਼ਨ ਹੈ, ਚਾਹੇ ਡੀਸੀ ਆਫਿਸ ਦਾ ਕੋਈ ਕੰਮ ਹੈ, ਅਸੀਂ ਖੁਦ ਕਰਵਾ ਕੇ ਉਹਨਾਂ ਦੀ ਪੈਨਸ਼ਨਸ ਅਸੀਂ ਲਗਵਾ ਕੇ ਦਿਆਂਗੇ।
ਤੇ ਸਰ, ਇੱਕ ਸਵਾਲ ਹੋਰ ਸੀ ਕਿ ਇਹ ਪੈਨਸ਼ਨ ਕੈਂਪ ਕਿੰਨੀ ਤਰੀਕ ਨੂੰ ਲਗਾਇਆ ਜਾ ਰਿਹਾ ਔਰ ਇਹਦੇ ਵਿੱਚ ਆਮ ਪਬਲਿਕ ਨੂੰ ਕੀ ਕੀ ਡਾਕੂਮੈਂਟ ਚਾਹੀਦੇ ਹੈ?
ਬਾਰਾਂ ਜੂਨ ਦੋ ਹਜ਼ਾਰ ਪੱਚੀ ਨੂੰ ਸਵੇਰੇ ਦਸ ਵਜੇ ਪੈਨਸ਼ਨ ਕੈਂਪ ਲਗਾਇਆ ਜਾ ਰਿਹਾ। ਡਾਕੂਮੈਂਟਸ ਦੇ ਵਿੱਚ ਜਿਹੜਾ ਪੈਨਸ਼ਨ ਆਪਣੀ ਲਗਵਾਉਣਾ ਚਾਹੁੰਦਾ ਹੈ, ਉਹਦਾ ਜਿਹੜਾ ਆਧਾਰ ਕਾਰਡ ਹੈ, ਉਹਦਾ ਜਿਹੜਾ ਵੋਟਰ ਕਾਰਡ ਹੈ, ਔਰ ਜੇ ਵਿਡੋ ਪੈਨਸ਼ਨ ਹੈ ਤੇ ਡੈਥ ਸਰਟੀਫਿਕੇਟ ਹੈ।
ਅਠਵੰਜਾ ਇਅਰਸ ਫੀਮੇਲਸ ਦੇ ਵਾਸਤੇ, ਅਠਵੰਜਾ ਸਾਲ ਫੀਮੇਲਸ ਦੇ ਵਾਸਤੇ ਔਰ ਮੇਲਸ ਦੇ ਵਾਸਤੇ, ਬੰਦਿਆਂ ਦੇ ਵਾਸਤੇ ਪੈਂਹਠ ਸਾਲ ਉਮਰ ਹੋਣੀ ਚਾਹੀਦੀ ਹੈ। ਤੁਹਾਡੀ ਡੇਟ ਆਫ ਬਰਥ ਹੈ ਜਿਹੜੀ ਆਧਾਰ ਕਾਰਡ ਦੇ ਉੱਪਰ ਔਰ ਵੋਟਰ ਕਾਰਡ ਦੇ ਉੱਪਰ ਸੇਮ ਹੋਣੀ ਚਾਹੀਦੀ ਹੈ। ਨਾਲ ਤੁਸੀਂ ਆਪਣੇ ਇੱਕ ਸਿੰਗਲ ਅਕਾਊਂਟ ਦੀ ਪੈਨਸ਼ਨ ਦਾ ਜਿਹੜਾ ਹੀ ਕਾਪੀ ਹੈ, ਪਾਸਬੁੱਕ ਹੈ ਬੈਂਕ ਦੀ ਜਿਹੜੀ, ਉਹ ਲੈ ਕੇ ਆਣੀ ਹੈ, ਤਾਂ ਕਿ ਜਿਹੜੇ ਅਕਾਊਂਟ ਦੇ ਵਿੱਚ ਤੁਸੀਂ ਚਾਹੁੰਦੇ ਹੋ ਤੁਹਾਡੀ ਪੈਨਸ਼ਨ ਸਰਕਾਰ ਦੇ ਵੱਲੋਂ ਟ੍ਰਾਂਸਫਰ ਹੋਏ, ਉਹ ਨਾਲ ਲੈ ਕੇ ਆਣੀ ਹੈ।
ਤੇ ਸਰ, ਇਹ ਇਕੱਲਾ ਇੱਕੋ ਹੀ ਵਾਰਡ ਨੰਬਰ ਛਿਆਹਠ ਦੇ ਇੱਕ ਹੋਰ ਵੀ ਆਲੇ ਦੁਆਲੇ ਦੇ ਇਲਾਕਿਆਂ ਵਾਸਤੇ ਵੀ ਹੈ ਸੁਵਿਧਾ?
ਦੇਖੋ, ਅਸੀਂ ਜਿੰਨੇ ਵੀ ਪੈਨਸ਼ਨ ਕੈਂਪ ਲਗਾਉਂਦੇ ਆ ਨਾ ਜੀ, ਇਹ ਇੱਕ ਮੈਂ ਸਮਝਦਾ ਵਾਂ ਇੱਕ ਸੇਵਾਦਾਰ ਸਮਝ ਕੇ ਲਗਾਉਂਦੇ ਆ, ਇੱਕ ਕਾਉਂਸਲਰ ਸਮਝ ਕੇ ਨਹੀਂ ਲਗਾਉਂਦੇ। ਔਰ ਕਦੀ ਵੀ ਕਿਸੇ ਨੂੰ ਵਾਰਡ ਨਹੀਂ ਪੁੱਛੀ। ਕੋਈ ਵੀ ਪਰਸਨ ਜੇ ਬੈਨੀਫਿਟ ਲੈਣਾ ਚਾਹੁੰਦਾ ਇਸ ਪੈਨਸ਼ਨ ਕੈਂਪ ਦਾ, ਲੈ ਸਕਦਾ। ਹੋਰ ਵੀ ਸਾਰੇ ਆਸ-ਪਾਸ ਵੀ ਜਿਹੜੇ ਹੈਗੇ ਆ ਕਾਉਂਸਲਰ ਸਾਥੀ ਨੇ, ਸਾਡੇ ਭੈਣ ਭਰਾ ਨੇ, ਅਸੀਂ ਸਾਰਿਆਂ ਨੂੰ ਬੇਨਤੀ ਕਰਾਂਗੇ ਕਿ ਕੋਈ ਤੁਹਾਡੀ ਫੈਮਿਲੀ 'ਚ ਕੋਈ ਨਹੀਂ ਹੈਗਾ ਲੋੜਵੰਦ ਤੇ ਆਸ ਪੜੋਸ ਆਪਣੇ ਮੁਹੱਲੇ ਦੇ ਵਿੱਚ, ਰਿਸ਼ਤੇਦਾਰੀ ਦੇ ਵਿੱਚ ਦੇਖ ਲਓ, ਤਾਂ ਕਿ ਕਿਸੇ ਦਾ ਭਲਾ ਇਸ ਤਰੀਕੇ ਦੇ ਨਾਲ ਵੀ ਕਰ ਲਈਏ, ਜੋ ਉਹਨਾਂ ਦਾ ਹੱਕ ਬਣਦਾ ਅਸੀਂ ਸਰਕਾਰ ਕੋਲੋਂ ਉਹਨਾਂ ਨੂੰ ਦਵਾਈਏ।
ਠੀਕ। ਹਾਂਜੀ ਸਰ, ਅੱਜ ਕੀ ਵਾਰਡ ਵਾਸੀਆਂ ਨੂੰ ਔਰ ਖਾਸ ਕਰਕੇ ਪੂਰੇ ਇਲਾਕਾ ਨਿਵਾਸੀਆਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਦੇਖੋ ਜੀ, ਅਸੀਂ ਬਾਰਾਂ ਤਰੀਕ, ਆਉਣ ਵਾਲੀ ਬਾਰਾਂ ਤਰੀਕ ਸਵੇਰੇ ਦਸ ਵਜੇ ਗੁਰਦੁਆਰਾ ਸਾਹਿਬ ਗੁਰੂ ਨਾਨਕਪੁਰਾ ਗੁਰੂ ਨਾਨਕਪੁਰਾ ਰੋਡ ਦੇ ਉੱਪਰ ਵਾਰਡ ਨੰਬਰ ਛਿਆਹਠ ਦੇ ਵਿੱਚ ਇੱਕ ਪੈਨਸ਼ਨ ਕੈਂਪ ਹੈ ਜਿਹੜਾ ਬੁਢਾਪਾ ਪੈਨਸ਼ਨ, ਵਿਧਵਾ ਪੈਨਸ਼ਨ, ਹੈਂਡੀਕੈਪ ਪੈਨਸ਼ਨ, ਇਹਨਾਂ ਚੀਜ਼ਾਂ ਦਾ ਅਸੀਂ ਇੱਕ ਪੈਨਸ਼ਨ ਕੈਂਪ ਲਗਾ ਰਹੇ ਹਾਂ। ਔਰ ਮੇਰੀ ਸਾਰੇ ਹੀ ਇਲਾਕਾ ਨਿਵਾਸੀਆਂ ਨੂੰ ਬੇਨਤੀ ਹੈ, ਅਪੀਲ ਹੈ ਕਿ ਇਸ ਪੈਨਸ਼ਨ ਕੈਂਪ ਦਾ ਬੈਨੀਫਿਟ ਲੈਣ। ਅਸੀਂ ਪੈਨਸ਼ਨ ਲਗਵਾਉਣੀ ਹੋਏ ਸਾਨੂੰ ਅਲੱਗ-ਅਲੱਗ ਦਫ਼ਤਰਾਂ ਦੇ ਵਿੱਚ ਜਾ ਕੇ ਹਰਾਸ ਹੋਣਾ ਪੈਂਦਾ ਹੈ, ਧੱਕੇ ਖਾਣੇ ਪੈਂਦੇ ਹੈ, ਕਈ ਵਾਰੀ ਡਾਕੂਮੈਂਟਸ ਕੰਪਲੀਟ ਨਹੀਂ ਹੋ ਪਾਉਂਦੇ ਨੌਲੇਜ ਘੱਟ ਹੋਣ ਦੇ ਕਾਰਨ। ਸਾਡੇ ਤਕਰੀਬਨ ਇੱਕੀ ਬਾਈ ਪੈਨਸ਼ਨ ਕੈਂਪ ਜਦੋਂ ਦੇ ਅਸੀਂ ਪਿਛਲੀ ਵਾਰੀ ਵੀ ਕਾਉਂਸਲਰ ਸੀ ਮੇਰੇ ਮਾਤਾ ਜੀ, ਅਸੀਂ ਲਗਾਏ ਹੈ। ਸਾਨੂੰ ਪਤਾ ਕਿਹੜਾ ਡਾਕੂਮੈਂਟ ਕਿਸ ਤਰੀਕੇ ਨਾਲ ਠੀਕ ਕਰਨਾ ਹੈ, ਕਿਹੜਾ ਕਿਸ ਤਰੀਕੇ ਨਾਲ ਫਾਰਮ ਦੇ ਵਿੱਚ ਰਿਜੈਕਸ਼ਨ ਆਉਂਦੀ ਹੈ। ਅਸੀਂ ਸਾਰੀਆਂ ਕਮੀਆਂ ਨੂੰ ਠੀਕ ਕਰਨਾ ਜਾਣਦੇ ਹਾਂ। ਔਰ ਜਿਹਦੇ ਵਾਸਤੇ ਲੋਕ ਕਈ ਵਾਰੀ ਦਫ਼ਤਰਾਂ ਦੇ ਵਿੱਚ ਜਾ ਕੇ ਕਿਰਾਇਆ ਵੀ ਲੱਗਦਾ ਹੈ, ਖੱਜਲ ਖਰਾਬੀ ਹੁੰਦੀ ਹੈ। ਇਹ ਸਾਰੀਆਂ ਠੀਕ ਕਰਨ ਲਈ ਅਸੀਂ ਉਹਨਾਂ ਦੇ ਡੋਰ ਸਟੈਪ ਦੇ ਉੱਪਰ ਪੈਨਸ਼ਨਸ ਲਗਾਉਣੀਆਂ। ਇਹਦੇ ਵਾਸਤੇ ਜਿਹੜਾ ਸੋਸ਼ਲ ਵੈਲਫੇਅਰ ਡਿਪਾਰਟਮੈਂਟ ਹੈ ਪੰਜਾਬ ਸਰਕਾਰ ਦਾ, ਉਹਦੇ ਅਧਿਕਾਰੀ ਵੀ ਆਉਣਗੇ। ਔਰ ਉਸ ਪੈਨਸ਼ਨ ਕੈਂਪ ਦੇ ਵਿੱਚ ਮੈਂ ਸਮਝਦਾ ਵਾਂ ਜਿੰਨੇ ਵੀ ਫਾਰਮ ਭਰੇ ਜਾਣਗੇ, ਅਸੀਂ ਕੋਸ਼ਿਸ਼ ਕਰਕੇ ਹਰ ਇੱਕ ਦੀ ਕਾਰਪੋਰੇਸ਼ਨ ਤੋਂ ਵੈਰੀਫਿਕੇਸ਼ਨ ਹੈ, ਚਾਹੇ ਡੀਸੀ ਆਫਿਸ ਦਾ ਕੋਈ ਕੰਮ ਹੈ, ਅਸੀਂ ਖੁਦ ਕਰਵਾ ਕੇ ਉਹਨਾਂ ਦੀ ਪੈਨਸ਼ਨਸ ਅਸੀਂ ਲਗਵਾ ਕੇ ਦਿਆਂਗੇ।
ਤੇ ਸਰ, ਇੱਕ ਸਵਾਲ ਹੋਰ ਸੀ ਕਿ ਇਹ ਪੈਨਸ਼ਨ ਕੈਂਪ ਕਿੰਨੀ ਤਰੀਕ ਨੂੰ ਲਗਾਇਆ ਜਾ ਰਿਹਾ ਔਰ ਇਹਦੇ ਵਿੱਚ ਆਮ ਪਬਲਿਕ ਨੂੰ ਕੀ ਕੀ ਡਾਕੂਮੈਂਟ ਚਾਹੀਦੇ ਹੈ?
ਬਾਰਾਂ ਜੂਨ ਦੋ ਹਜ਼ਾਰ ਪੱਚੀ ਨੂੰ ਸਵੇਰੇ ਦਸ ਵਜੇ ਪੈਨਸ਼ਨ ਕੈਂਪ ਲਗਾਇਆ ਜਾ ਰਿਹਾ। ਡਾਕੂਮੈਂਟਸ ਦੇ ਵਿੱਚ ਜਿਹੜਾ ਪੈਨਸ਼ਨ ਆਪਣੀ ਲਗਵਾਉਣਾ ਚਾਹੁੰਦਾ ਹੈ, ਉਹਦਾ ਜਿਹੜਾ ਆਧਾਰ ਕਾਰਡ ਹੈ, ਉਹਦਾ ਜਿਹੜਾ ਵੋਟਰ ਕਾਰਡ ਹੈ, ਔਰ ਜੇ ਵਿਡੋ ਪੈਨਸ਼ਨ ਹੈ ਤੇ ਡੈਥ ਸਰਟੀਫਿਕੇਟ ਹੈ। ਅਠਵੰਜਾ ਇਅਰਸ ਫੀਮੇਲਸ ਦੇ ਵਾਸਤੇ, ਅਠਵੰਜਾ ਸਾਲ ਫੀਮੇਲਸ ਦੇ ਵਾਸਤੇ ਔਰ ਮੇਲਸ ਦੇ ਵਾਸਤੇ, ਬੰਦਿਆਂ ਦੇ ਵਾਸਤੇ ਪੈਂਹਠ ਸਾਲ ਉਮਰ ਹੋਣੀ ਚਾਹੀਦੀ ਹੈ। ਤੁਹਾਡੀ ਡੇਟ ਆਫ ਬਰਥ ਹੈ ਜਿਹੜੀ ਆਧਾਰ ਕਾਰਡ ਦੇ ਉੱਪਰ ਔਰ ਵੋਟਰ ਕਾਰਡ ਦੇ ਉੱਪਰ ਸੇਮ ਹੋਣੀ ਚਾਹੀਦੀ ਹੈ। ਨਾਲ ਤੁਸੀਂ ਆਪਣੇ ਇੱਕ ਸਿੰਗਲ ਅਕਾਊਂਟ ਦੀ ਪੈਨਸ਼ਨ ਦਾ ਜਿਹੜਾ ਹੀ ਕਾਪੀ ਹੈ, ਪਾਸਬੁੱਕ ਹੈ ਬੈਂਕ ਦੀ ਜਿਹੜੀ, ਉਹ ਲੈ ਕੇ ਆਣੀ ਹੈ, ਤਾਂ ਕਿ ਜਿਹੜੇ ਅਕਾਊਂਟ ਦੇ ਵਿੱਚ ਤੁਸੀਂ ਚਾਹੁੰਦੇ ਹੋ ਤੁਹਾਡੀ ਪੈਨਸ਼ਨ ਸਰਕਾਰ ਦੇ ਵੱਲੋਂ ਟ੍ਰਾਂਸਫਰ ਹੋਏ, ਉਹ ਨਾਲ ਲੈ ਕੇ ਆਣੀ ਹੈ।
ਤੇ ਸਰ, ਇਹ ਇਕੱਲਾ ਇੱਕੋ ਹੀ ਵਾਰਡ ਨੰਬਰ ਛਿਆਹਠ ਦੇ ਇੱਕ ਹੋਰ ਵੀ ਆਲੇ ਦੁਆਲੇ ਦੇ ਇਲਾਕਿਆਂ ਵਾਸਤੇ ਵੀ ਹੈ ਸੁਵਿਧਾ?
ਦੇਖੋ, ਅਸੀਂ ਜਿੰਨੇ ਵੀ ਪੈਨਸ਼ਨ ਕੈਂਪ ਲਗਾਉਂਦੇ ਆ ਨਾ ਜੀ, ਇਹ ਇੱਕ ਮੈਂ ਸਮਝਦਾ ਵਾਂ ਇੱਕ ਸੇਵਾਦਾਰ ਸਮਝ ਕੇ ਲਗਾਉਂਦੇ ਆ, ਇੱਕ ਕਾਉਂਸਲਰ ਸਮਝ ਕੇ ਨਹੀਂ ਲਗਾਉਂਦੇ ਔਰ ਕਦੀ ਵੀ ਕਿਸੇ ਨੂੰ ਵਾਰਡ ਨਹੀਂ ਪੁੱਛੀ। ਕੋਈ ਵੀ ਪਰਸਨ ਜੇ ਬੈਨੀਫਿਟ ਲੈਣਾ ਚਾਹੁੰਦਾ ਇਸ ਪੈਨਸ਼ਨ ਕੈਂਪ ਦਾ, ਲੈ ਸਕਦਾ ਹੈ। ਹੋਰ ਵੀ ਸਾਰੇ ਆਸ-ਪਾਸ ਵੀ ਜਿਹੜੇ ਹੈਗੇ ਆ ਕਾਉਂਸਲਰ ਸਾਥੀ ਨੇ, ਸਾਡੇ ਭੈਣ ਭਰਾ ਨੇ, ਅਸੀਂ ਸਾਰਿਆਂ ਨੂੰ ਬੇਨਤੀ ਕਰਾਂਗੇ ਕਿ ਕੋਈ ਤੁਹਾਡੀ ਫੈਮਿਲੀ 'ਚ ਕੋਈ ਨਹੀਂ ਹੈਗਾ ਬ- ਅ, ਲੋੜਵੰਦ ਤੇ ਆਸ ਪੜੋਸ ਆਪਣੇ ਮੁਹੱਲੇ ਦੇ ਵਿੱਚ, ਰਿਸ਼ਤੇਦਾਰੀ ਦੇ ਵਿੱਚ ਦੇਖ ਲਓ, ਤਾਂ ਕਿ ਕਿਸੇ ਦਾ ਭਲਾ ਇਸ ਤਰੀਕੇ ਦੇ ਨਾਲ ਵੀ ਕਰ ਲਈਏ, ਜੋ ਉਹਨਾਂ ਦਾ ਹੱਕ ਬਣਦਾ ਅਸੀਂ ਸਰਕਾਰ ਕੋਲੋਂ ਉਹਨਾਂ ਨੂੰ ਦਵਾਈਏ।